ਹੁਣ ਜਿਹੜੇ ਅਕਾਲੀ ਲੀਡਰ ਨੇ, ਉਹਨਾਂ ਤੇ ਪਹਿਲਾਂ ਵਾਲੇ 'ਚ ਫਰਕ ਕੀ ਆ, ਕੀ ਅੰਤਰ ਮੰਨਦੇ
ਪਹਿਲਾਂ ਜਿਹੜੇ ਬੰਦੇ ਬਹੁਤ ਖਰੇ ਸੀ, ਸਾਫ਼-ਸੁਥਰੇ ਸੀ ਪਹਿਲੇ ਪਹਿਲੇ, ਹੁਣ ਵਾਲੇ ਚਲਾਕ, ਮੌਕਾਪ੍ਰਸਤ ਆ, ਮੌਕਾ ਵੇ ਕਿੱਥੋਂ ਕਿਵੇਂ ਠਿੱਬੀ ਵੱਜਦੀ ਹੈ, ਕਿੱਧਰ ਮਾਰ ਲਈਏ।
ਹੁਣ ਵਾਲੇ, ਜਿਹੜੇ ਹੁਣ ਵਾਲੇ ਪਾਰਟੀ 'ਚ?
ਕੁੱਤਾ ਗੱਪੀ ਕਹਿੰਦੇ ਆ ਇਹਨੂੰ, ਗੱਪੀ, ਗੱਪ ਮਾਰਦਾ ਵੱਡੇ ਵੱਡੇ। ਜੀਵਨ ਹੈ ਨੀਗਾ ਕੋਈ, ਲੋਕਾਂ 'ਚ ਸਤਿਕਾਰ ਹੋਵੇ ਉਹ ਹੈ ਨੀਗਾ, ਖਾ ਕੇ ਢਿੱਡ ਵਧਾਇਆ ਤੇ ਬਸ। ਇਹ ਤਾਂ ਲਾਲੂ ਰਾਮ ਹੀ ਆ।
ਜਿਹੜੇ ਗੁਨਾਹ ਕਰਕੇ ਆਪਣੇ ਰਾਜ ਦੇ ਵਿੱਚ ਇਹ ਕਿ ਪਾਰਟੀ ਅੱਜ ਕੋਈ ਪਾਰਟੀ ਦੇ ਵਿੱਚ ਰਹਿਣ ਨੂੰ ਨਹੀਂ ਤਿਆਰ ਹੈ, ਛੱਡ ਛੱਡ ਭੱਜੀ ਜਾਂਦੇ ਨੇ। ਹੁਣ ਡਿੰਪੀ ਢਿੱਲੋਂ ਭੱਜ ਗਿਆ, ਪਹਿਲਾਂ ਐਮਐਲਏ ਭੱਜ ਗਏ, ਤੇ ਹੁਣ ਅਕਾਲੀ ਦਲ ਸੁਰਜੀਤ ਹੋ ਸਕਦਾ?
ਉਹ
ਕੀ ਲੱਗਦਾ ਤੁਹਾਨੂੰ, ਕਿਹੜੇ ਸਿਧਾਂਤਾਂ ਤੋਂ ਭਟਕ ਗਿਆ ਅਕਾਲੀ ਦਲ?
ਇਹ ਸਾਰੇ ਸਿਧਾਂਤਾਂ ਤੋਂ ਭਟਕ ਗਿਆ। ਮਤਲਬ ਇੱਕ ਇੰਪ੍ਰੈਸ਼ਨ ਹੁੰਦਾ ਬੰਦੇ ਦਾ, ਉਹ ਇੰਪ੍ਰੈਸ਼ਨ ਰਿਹਾ ਨਹੀਂ।
ਤਾਂ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ, ਕਈ ਹਾਰਾਂ ਤੁਸੀਂ ਦੇਖਿਆ, ਵਿਧਾਨ ਸਭਾ ਚੋਣਾਂ ਹਾਰ ਗਏ, ਦੋ ਲੋਕ ਸਭਾ ਚੋਣਾਂ ਹਾਰ।
ਹਾਂ ਹਾਂ, ਚਮੜਿਆ ਜੱਫਾ ਮਾਰਿਆ, ਐਵੇਂ ਭੁਲੇਖੇ 'ਚ ਕੋਈ ਨਾ ਜਾਂ ਤਾਂ ਇਹਦੇ ਕੋਈ ਜਿਹੜੇ ਗਾਈਡ ਕਰਦੇ ਉਹ ਹੈ ਨਹੀਂ ਬੰਦੇ, ਜਾਂ ਮੰਨਦਾ ਨਹੀਂ ਇਹ, ਜਾਂ ਇਹਦੀ ਕੋਈ ਲਿਆਕਤ ਹੈ ਨਹੀਂ ਗੀ।
ਹੂੰ
ਇਸ ਲਈ ਇਹਦੇ ਹੁੰਦਿਆਂ ਦਾ ਅਕਾਲੀ ਦਲ ਦਾ ਜਦੋਂ ਭੱਠਾ ਹੀ ਬੈਠ ਗਿਆ, ਸਾਰੇ ਹੀ ਨਿਕਲ ਗਏ ਵਿੱਚੋਂ। ਸਭ ਤੋਂ ਪਹਿਲਾਂ ਬੀਜੇਪੀ ਦੇ ਪੈਰ ਲਾਏ।
ਹੂੰ
ਬੀਜੇਪੀ ਦੇ ਇੱਕ ਜਾਂ ਦੋ ਐਮਐਲਏ ਹੁੰਦੇ ਸੀ,
ਹਾਂ ਬਿਲਕੁਲ, ਪੰਜਾਬ ਦੇ ਵਿੱਚ ਨਹੀਂ ਕੋਈ ਆਧਾਰ ਹੀ ਨਹੀਂ ਸੀ ਬੀਜੇਪੀ ਦਾ।
ਨਹੀਂ ਸੀ। ਹਾਂ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਮਿਹਰਬਾਨੀ ਕਰਕੇ ਉਹ ਸਾਰੇ ਨਾਲ ਜੁੜੇ ਆ, ਉਹਨਾਂ ਨੂੰ ਨਾਲ ਲਾਇਆ ਉਹਦੇ।
ਹੂੰ ਹੂੰ
ਹਾਲਾਂ ਉਹਨਾਂ ਦੀ ਗੱਲ ਹੈ ਨਹੀਂ ਸੀ ਕੋਈ।
ਬੰਦੀ ਸਿੰਘਾਂ ਦੀ ਵੀ ਗੱਲ ਹੁਣ ਇਹ ਲੀਡਰ ਜਿਹੜੇ ਕਰਦੇ ਨੇ, ਜਿਹੜੇ ਮੌਜੂਦਾ ਲੀਡਰ ਨੇ ਅਕਾਲੀ ਦਲ ਦੇ, ਜਦੋਂ ਸਰਕਾਰ ਰਹੀ ਅਕਾਲੀ ਦਲ ਦੀ, ਕੀ ਬੰਦੀ ਸਿੰਘਾਂ ਦੀ ਗੱਲ ਹੁੰਦੀ ਰਹੀ ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ? ਰਿਹਾ ਹੋ ਸਕਦੀ ਸੀ ਉਸ ਸਮੇਂ ਜੇਕਰ ਸਟੇਟ ਚਾਹੁੰਦਾ?
ਬਾਦਲ ਸਾਹਿਬ ਨੂੰ ਮਿਲ ਕੇ ਗਏ ਸੀ, ਮਿਲਣ ਆਏ ਘਰੇ, ਮੈਂ ਆਪ ਗਿਆ। ਮੈਂ, ਬਾਦਲ ਸਾਹਿਬ ਤੁਸੀਂ ਸਭ ਤੋਂ ਵੱਡੀ ਉਮਰ ਦੇ ਸਿੱਖਾਂ ਦੇ ਅਤੇ ਸਭ ਤੋਂ ਵੱਡੇ ਲੀਡਰ ਹੈ, ਅਤੇ ਤੁਹਾਡੇ ਮੁੰਡੇ ਜੇਲ੍ਹਾਂ 'ਚ ਬੈਠੇ ਆ, ਕੀ ਇਹ ਚੰਗੀ ਲੱਗਦੀ ਹੈ ਗੱਲ?
ਹੂੰ ਹੂੰ ਬਾਦਲ ਸਾਹਿਬ ਦਾ ਕੀ ਰਿਐਕਸ਼ਨ ਸੀ ਫਿਰ ਇਸ 'ਤੇ?
ਬਾਦਲ ਸਾਹਿਬ ਕਹਿੰਦਾ ਉਹ ਮੈਨੂੰ ਹੀ ਮਾਰਨਗੇ ਫਿਰ ਇਹ।
ਇਹ ਵੀ ਮੰਨਦੇ ਨੇ ਵੀ ਬਾਦਲ ਪਰਿਵਾਰ ਨੇ ਨੁਕਸਾਨ ਵੀ ਬਹੁਤ ਕੀਤਾ ਅਕਾਲੀ ਦਲ ਪਾਰਟੀ ਦਾ, ਤੁਸੀਂ ਕੀ ਸੋਚਦੇ ਹੋ? ਇਹ ਵੀ ਕਾਰਨ ਬਣਿਆ ਕਿ ਜਿਹੜੇ ਜਿਵੇਂ ਡੀਜੀਪੀ ਸੈਣੀ ਵਰਗਿਆਂ ਨੂੰ, ਇਜ਼ਾਹਾਰ ਆਲਮ ਵਰਗਿਆਂ ਨੂੰ ਰੁਤਬਾ ਦਿੱਤਾ, ਉਹ ਚੀਜ਼ ਵੀ ਅਕਾਲੀ ਦਲ ਨੂੰ ਨਿਘਾਰ ਵੱਲ ਲੈ ਕੇ ਗਏ।
ਹਾਂ, ਪੂਰਾ ਨਿਗਾਰ ਵਾਲਾ, ਪੂਰਾ ਨਿਗਾਰ ਵਾਲਾ, ਕਿਉਂਕਿ ਸੈਣੀ ਨੂੰ ਕੋਈ ਲਾਇਕ ਨਹੀਂ ਸੀ ਕਰਦਾ ਔਰ ਕਿਸੇ ਨਾਲ ਉਹ ਲਿਹਾਜ਼ ਨਹੀਂ ਸੀ ਕਰਦਾ, ਐਡਾ ਕੁੱਤਾ ਸੀ।
ਜਦੋਂ ਡੀਜੀਪੀ ਲਾਇਆ ਫਿਰ ਤੁਸੀਂ ਕਿਹਾ ਨਹੀਂ ਵੀ ਇਹ ਤਾਂ ਉਹੀ ਬੰਦਾ ਜਿਹਨੇ ਇਸ ਤਰ੍ਹਾਂ?
ਉਹ ਤੋਂ ਆਪਾਂ ਤੋਂ ਕਿਹੜਾ ਪੁੱਛਿਆ ਇਹਨਾਂ ਨੇ ਕੰਜਰਾਂ ਨੇ, ਜਾਣੀ ਇੰਨਾ ਸੀ ਵੀ ਜਿਹੜਾ ਕੰਮ ਮੇਰਾ ਕੋਈ ਹੁੰਦਾ ਸੀ ਉਹ ਕਰਦੇ ਸੀ।
ਹੂੰ
ਬਠਿੰਡੇ ਤੋਂ ਮੇਰੇ ਮਿੱਤਰ ਸੀ ਇੱਕ, ਉਹ ਯਾਰ ਮੈਨੂੰ ਕਹਿੰਦੇ ਬਾਦਲ ਨੂੰ ਕਹੋ।
ਹੂੰ
ਮੈਂ ਕਿਹਾ ਯਾਰ ਬਾਦਲ ਨੂੰ ਕੀ ਕਹਿਣਾ, ਹੁਣ ਤੂੰ ਉਹ ਘਰ ਵਾਲੀ ਉਹਦੇ ਕੰਮ ਕਰਾਈ ਜਾਂਦੀ ਹੈ ਅਤੇ ਉਹਨੂੰ ਮਿਲੋ ਜਾ ਕੇ, ਪੈਸੇ ਮੰਗਦੀ ਹੈ ਦੇ ਦਿਓ।
ਹੂੰ
ਵੀ ਮੈਂ ਜੀ ਐਵੇਂ ਕਾਗਜ਼ ਪੱਤਰ ਪਾ ਕੇ ਨਾ, ਕੋਈ ਵੇਚਦਾ ਹੈ ਨਹੀਂ ਸੀ ਉਹ, ਪਾ ਕੇ ਉਹਦੇ 'ਚ ਤੇ ਉਹ ਲਾਇਆ ਸੁੱਟਤਾ ਅਤੇ ਉੱਥੋਂ ਹੋਰ ਪੈਸੇ ਚੱਕ ਲਿਆ ਅੰਦਰੋਂ ਅੰਦਰ ਢੇਰ ਲੱਗਿਆ ਸੀ ਨੋਟਾਂ ਦਾ।
ਹਾਂ ਹਾਂ
ਬਾਦਲ ਖੁਦ ਕਹਿ ਦਿੰਦਾ ਸੀ ਤੁਸੀਂ ਬੀਬਾ ਨੂੰ ਮਿਲੋ ਜਾ ਕੇ ਜੀ, ਉਹਨਾਂ ਨੂੰ ਮਿਲੋ, ਕੰਮ ਹੈ ਤਾਂ।
ਅੱਛਾ,
ਹਾਂ, ਖੁਦ ਕਹਿੰਦਾ ਸੀ।
ਵੀ ਉੱਧਰੋਂ ਕੰਮ ਹੋਣਗੇ।
ਹਾਂ, ਸੋ ਇਸ ਕੰਮ ਕਰਕੇ ਬਾਦਲ ਦਾ ਨੁਕਸਾਨ ਬਹੁਤ ਹੋਇਆ।
ਮੋਰਚਿਆਂ ਦੇ ਵਿੱਚੋਂ ਨਿਕਲੀ ਪਾਰਟੀ ਅਕਾਲੀ ਦਲ ਦਾ ਅੱਜ ਜੋ ਹਾਲ ਹੈ ਉਹ ਸਭ ਨੂੰ ਪਤਾ ਹੈ। ਤਾਂ ਲੰਬੀਆਂ ਕੁਰਬਾਨੀਆਂ ਤੋਂ ਬਾਅਦ ਇਹ ਪਾਰਟੀ ਹੋਂਦ ਵਿੱਚ ਆਈ ਸੀ, ਤਾਂ ਅੱਜ ਇਹ ਪਾਰਟੀ ਟੁੱਟਣ ਦੀ ਕਗਾਰ ਤੇ ਆ। 100 ਸਾਲ ਪੁਰਾਣੀ ਪੰਜਾਬ ਦੀ ਖੇਤਰੀ ਪਾਰਟੀ ਆ, ਪਰ ਅੱਜ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਹਰ ਕੋਈ ਤੰਗ ਹੈ। ਹਰ ਕੋਈ ਨਿੱਤ ਨਵਾਂ ਲੀਡਰ ਛੱਡ ਕੇ ਪਾਰਟੀ ਨੂੰ ਅਲਵਿਦਾ ਕਹਿ ਰਿਹਾ। ਸਾਡੇ ਨਾਲ ਗੁਰਨਾਮ ਸਿੰਘ ਸਿੱਧੂ ਨੇ, ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ ਨੇ ਧਰਮਯੁੱਧ ਮੋਰਚੇ ਦੇ ਵਿੱਚ, ਇਹ ਵੀ ਉਸ ਪਾਰਟੀ ਦਾ ਕਿਸੇ ਸਮੇਂ ਹਿੱਸਾ ਰਹੇ ਸੀ, ਪਰ ਅੱਜ ਜਦੋਂ ਪਾਰਟੀ ਨਿਗਾਰ ਵੱਲ ਗਈ ਆ, ਪਾਰਟੀ ਟੁੱਟਣ ਦੀ ਕਗਾਰ ਤੇ ਆ, ਖਤਮ ਹੋਣ ਦੀ ਕਗਾਰ ਤੇ ਪਹੁੰਚ ਗਈ ਆ, ਜਦੋਂ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਹੇਠ ਕਈ ਹਾਰਾਂ ਹੋ ਚੁੱਕੀਆਂ ਨੇ, ਕਈ ਵਿਧਾਨ ਸਭਾ ਦੀਆਂ ਚੋਣਾਂ ਹਾਰ ਚੁੱਕੇ ਨੇ ਤੇ ਲੋਕ ਸਭਾ ਦੀਆਂ ਚੋਣਾਂ ਦੋ ਵਾਰ ਹਾਰ ਚੁੱਕੇ ਨੇ, ਪਰ ਫਿਰ ਵੀ ਪ੍ਰਧਾਨ ਨੇ ਜਿਹੜੇ ਉਹ ਆਪਣੀ ਗਲਤੀ ਜਾਂ ਆਪਣੀ ਹਾਰ ਕਬੂਲਣ ਨੂੰ ਤਿਆਰ ਨਹੀਂ, ਹਜੇ ਵੀ ਪ੍ਰਧਾਨਗੀ ਦੀ ਕੁਰਸੀ ਤੋਂ ਅਸਤੀਫਾ ਨਹੀਂ ਦੇ ਰਹੇ। ਇੰਜ ਹੁੰਦਾ ਕਿ ਜਦੋਂ ਕਿਸੇ ਪਾਰਟੀ ਦੀ ਹਾਰ ਹੁੰਦੀ ਆ ਤਾਂ ਪ੍ਰਧਾਨ ਨੂੰ ਅਸਤੀਫਾ ਦੇਣਾ ਪੈਂਦਾ ਹੈ, ਤਾਂ ਫਿਰ ਪ੍ਰਧਾਨ ਬਦਲ ਲਿਆ ਜਾਂਦਾ ਹੈ, ਪਰ ਅਜਿਹਾ ਨਹੀਂ ਹੋ ਰਿਹਾ। ਤੇ ਹੁਣ ਅਕਾਲੀ ਦਲ ਦਾ ਭਵਿੱਖ ਕੀ ਰਹੇਗਾ? ਕਿ ਅਕਾਲੀ ਦਲ ਪੰਜਾਬ ਚੋਂ ਖਤਮ ਹੋ ਜਾਵੇਗਾ ਕਿ ਜਾਂ ਫਿਰ ਅਕਾਲੀ ਦਲ ਦੇ ਵਿੱਚ ਨਵੇਂ ਲੀਡਰ ਆਉਣਗੇ? ਗੁਰਨਾਮ ਸਿੰਘ ਸਿੱਧੂ ਸਾਡੇ ਨਾਲ ਨੇ, ਇਹਨਾਂ ਨੇ ਜੇਲ੍ਹਾਂ ਵੀ ਕੱਟੀਆਂ ਨੇ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ Rozana Spokesman ਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ ਆਇਆਂ ਨੂੰ।
ਸਿੱਧੂ ਸਾਹਿਬ, ਤੁਸੀਂ ਨੇ ਪਾਰਟੀ ਦੇ ਵਿੱਚ ਉਤਰਾਅ ਚੜ੍ਹਾਅ ਵੀ ਦੇਖੇ ਨੇ, ਕਿਹੜੇ ਸਮੇਂ ਦੇ ਵਿੱਚ ਪਾਰਟੀ ਸਿਖਰਾਂ ਤੇ ਸੀ? ਤੁਸੀਂ ਲੰਮੇ ਸਮੇਂ ਤੋਂ ਜੁੜੇ ਹੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਵੀ ਤੁਹਾਡੀਆਂ ਮੁਲਾਕਾਤਾਂ ਹੁੰਦੀਆਂ ਸੀ, ਉਦੋਂ ਪਾਰਟੀ ਦਾ ਕੀ ਹਾਲ ਸੀ ਤੇ ਅੱਜ ਕਿੱਥੇ ਕੁ ਖੜੀ ਆ ਪਾਰਟੀ?
ਪਹਿਲੇ ਅਕਾਲੀ ਦਲ ਇਕੱਲਾ ਸੀ, ਇੱਕ ਅਕਾਲੀ ਦਲ ਸੀ। ਜਦੋਂ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ ਜਾਂ ਮਾਸਟਰ ਤਾਰਾ ਸਿੰਘ ਪਹਿਲੇ ਸੀ, ਉਦੋਂ ਕੋਈ ਫੁੱਟ ਨਹੀਂ ਸੀ।
ਜੀ,
ਪਰ ਜਦੋਂ ਪ੍ਰਕਾਸ਼ ਸਿੰਘ ਬਾਦਲ ਆਇਆ, ਇਹਨੂੰ ਆਪਦੇ ਤੱਕ ਸੀਮਤ ਹੋ ਗਿਆ ਵੀ ਮੈਂ ਮੇਰਾ ਹੀ ਅਕਾਲੀ ਦਲ, ਮੈਂ ਹੀ ਸਭ ਕੁਛ।
ਜੀ,
ਜਿਵੇਂ ਟੌਹੜਾ ਅੰਦਰੋਂ ਤਾਂ ਬਹੁਤ ਔਖਾ ਸੀ। ਬਲੂ ਸਟਾਰ ਤੋਂ ਬਾਅਦ ਸਾਰੀ ਪਾਰਟੀ ਖਿੜਮਿੜ ਗਈ।
ਜੀ।
ਪਰ ਬਾਬਾ ਜੋਗਿੰਦਰ ਸਿੰਘ ਰੋਡਿਆਂ ਵਾਲੇ ਸੰਤ ਜਰਨੈਲ ਸਿੰਘ ਦੇ ਪਿਤਾ ਜੀ, ਉਦੋਂ ਉਹਨਾਂ ਨੇ ਪੰਜਾਬ ਮਾਰਚ ਰੱਖਿਆ, ਪਿੰਡ ਪਿੰਡ ਗਏ।
ਕਿੰਨੇ ਸਾਲ ਦੀ, ਕਿਹੜੇ ਸਾਲ ਦੀ ਗੱਲ ਹੈ?
ਇਹ 1900 ਬਾਹਰ ਦੀ ਚਾਈਨਾ ਲੱਗੀ ਹੈ ਲੜਾਈ, ਉਹ ਤੋਂ ਬਾਅਦ ਇੱਕ ਲੜਾਈ ਹੋਰ ਲੱਗੀ ਸੀ
ਜੀ?
65-66 ਚ। ਡੇਟ ਐਕਚੁਅਲੀ ਮੈਨੂੰ ਯਾਦ ਨਹੀਂ, ਬਹੁਤ ਭੁੱਲਣ ਚ ਹੈ।
ਚਲੋ ਕੋਈ
ਉਦੋਂ ਜਾਣੇ ਅਕਾਲੀ ਦਲ ਦੀ ਹਾਲਤ ਬਹੁਤ ਮਾੜੀ ਸੀ ਤੇ ਪਰ ਇਹ ਸਾਰੇ ਇਕੱਠੇ ਹੋ ਕੇ ਬਾਦਲ, ਟੌਹੜਾ, ਬਰਨਾਲਾ, ਜਿਹਦੇ ਮੇਨ ਮੁੱਖ ਤਲਵੰਡੀ, ਸਾਰੇ ਬਾਬਾ ਜੀ ਕੋਲ ਗਏ ਵੀ ਬਾਬਾ ਜੀ ਤੁਸੀਂ ਸੰਭਾਲੋ ਹੁਣ।
ਜੀ।
ਉਹ ਕਹਿੰਦੇ ਮੈਂ ਤਾਂ ਸੰਭਾਲਿਆ ਹੀ ਹੈ, ਮੈਨੂੰ ਸੰਭਾਲਣ ਨੂੰ ਕੀ ਹੈ। ਨਹੀਂ ਜੀ, ਤੁਸੀਂ ਇਹ ਸਾਰੇ ਅਸੀਂ ਨਾਲ ਨੇ। ਉਹ ਕਹਿੰਦੇ ਅਸਤੀਫੇ ਲਿਖ ਕੇ ਦਿਓ ਸਾਰੇ।
ਜੀ।
ਫਿਰ ਭੱਜ ਗਏ, ਅਸਤੀਫੇ ਲਿਖ ਕੇ ਨਹੀਂ ਦਿੱਤੇ।
ਹੂੰ ਹੂੰ
ਚਲੋ ਬਾਬਾ ਜੀ ਨੇ ਫਿਰ ਪੰਜਾਬ ਮਾਰਚ ਰੱਖਿਆ, ਉਦੋਂ ਪਿੰਡ ਪਿੰਡ ਜਾ ਕੇ ਸਾਰੇ ਲੋਕਾਂ ਨੂੰ ਮਿਲੇ, ਲੋਕਾਂ ਨੂੰ ਅਸਲੀਅਤ ਦੱਸੀ, ਗੱਲਬਾਤ ਕੀਤੀ। ਇੱਕ ਤਾਂ ਸੰਤ ਜਰਨੈਲ ਸਿੰਘ ਦਾ ਬਹੁਤ ਸਤਿਕਾਰ ਸੀ, ਬਾਬਾ ਜੀ ਉਹਨਾਂ ਦੇ ਪਿਤਾ ਸੀ ਅਤੇ ਪ੍ਰੈਕਟੀਕਲ ਸੀ।
ਜੀ। ਹੂੰ
ਇਹਨਾਂ ਦੇ ਨਾਲ ਭਾਈ ਅਮੋਲਕ ਸਿੰਘ ਅੱਜ ਕੱਲ੍ਹ ਯੂਪੀ 'ਚ ਆ, ਉਹ ਡਰਾਈਵਰ ਸੀ ਜਿਹੜਾ ਸੰਤ ਗੁਰਬਚਨ ਸਿੰਘ ਟਕਸਾਲ ਦੇ ਪਹਿਲੇ ਮੁਖੀ, ਉਹਨਾਂ ਦਾ ਪੋਤਰਾ, ਉਹ ਵੀ ਬੜੇ ਜੀਵਨ ਵਾਲਾ ਸੀ।
ਹੂੰ
ਸੋ ਹੀ ਪਿੰਡ ਪਿੰਡ ਜਾਣ ਕਰਕੇ ਲੋਕਾਂ ਦਾ ਇੰਨਾ ਮਨ ਸਿੱਖੀ ਵੱਲ ਆ ਗਿਆ ਕਿ ਇਹਨਾਂ ਨੂੰ ਬਿਲਕੁਲ ਹੀ ਛੱਡ ਕੇ ਪਾਸੇ ਹੋਏ ਲੋਕ।
ਹੂੰ ਹੂੰ
ਜਿਹੜਾ ਪਹਿਲਾ ਇਲੈਕਸ਼ਨ ਆਇਆ ਉਹਦੇ 13-13 ਸੀਟਾਂ ਜਿੱਤੀਆਂ ਸੀ। ਮਾਨ ਉਦੋਂ ਜੇਲ੍ਹ 'ਚ ਸੀ।
ਜੀ।
ਮਾਨ ਲਈ ਵੀ ਅਸੀਂ ਬੜੀ ਕੋਸ਼ਿਸ਼ ਕੀਤੀ ਉਹਨੂੰ ਜੇਲ੍ਹ 'ਚੋਂ ਬਾਹਰ ਕਰਾਉਣ ਲਈ। ਪਿੰਡਾਂ 'ਚੋਂ ਮੈਂ ਆਪ ਖੁਦ ਇੱਥੇ ਨੇੜੇ ਨੇੜੇ ਸਰਹੰਦ ਤੱਕ ਪੰਚਾਇਤਾਂ ਤੋਂ ਮਤੇ ਪਵਾਏ, ਲੋਕਾਂ ਤੋਂ ਦਰਖਾਸਤਾਂ ਲਈਆਂ ਵੀ ਮਾਨ ਨੂੰ ਰਿਹਾ ਕਰੋ।
ਹੂੰ ਹੂੰ
ਚਲੋ ਬਾਬਾ ਜੀ ਕਹਿੰਦੇ ਸੀ ਸੈਂਟਰ 'ਚ ਵੀ ਮਿਲੇ ਜਾ ਕੇ, ਮਾਨ ਰਿਹਾ ਹੋ ਗਿਆ ਸੀ। ਪਰ ਮਾਨ ਐਡਾ ਕਮਲਾ ਨਿਕਲਿਆ, ਉਹ ਚਾਹੁੰਦਾ ਸੀ ਮੈਂ ਜਿਹੜੀ ਹਉਮੈ ਨਾ ਉਹ ਮਾਰ ਲੈਂਦੀ ਹੈ, ਵੀ ਮੇਰਾ ਨਾਂ ਪਤਾ ਨਹੀਂ ਬਹੁਤ ਵੱਡਾ ਹੈ।
ਹੂੰ ਹੂੰ
ਇਹ ਥੋੜ੍ਹੇ ਚਿਰ ਤੋਂ ਬਾਅਦ ਹੀ ਬਾਬਾ ਜੀ ਅੱਡ ਹੋ ਗਿਆ।
ਹੂੰ
ਇਸ ਤਰ੍ਹਾਂ ਬਾਦਲ ਹੋਰੀ ਸਾਰੇ ਇਕੱਠੇ ਹੋ ਕੇ ਗਏ, ਬਾਦਲ, ਟੌਹੜਾ, ਬਰਨਾਲਾ, ਤਲਵੰਡੀ ਬਾਬਾ ਜੀ ਕੋਲੇ ਵੀ ਬਾਬਾ ਜੀ ਸੰਭਾਲੋ ਤੁਸੀਂ। ਉਹ ਕਹਿੰਦੇ ਭਾਈ ਸੰਭਲਿਆ ਅਸੀਂ ਤਾਂ ਸਾਰਾ ਸੰਭਾਲਿਆ, ਤੁਸੀਂ ਆਉਣਾ ਤੇ ਅਸਤੀਫੇ ਲਿਖ ਕੇ ਦਿਓ ਸਾਰੇ।
ਹੂੰ
ਜੋ ਅਸਤੀਫੇ ਕਿਹਾ ਤੇ ਇਹਨਾਂ ਦੀ ਭਾਰੀ ਬਣ ਗਈ।
ਹੂੰ ਅਸਤੀਫੇ ਦੇਣ ਨੂੰ ਤਿਆਰ ਨਹੀਂ ਸੀ।
ਹਾਂ, ਗੱਲੀਂ ਬਾਤੀਂ ਤਿਆਰ ਸੀ, ਉਹਨਾਂ ਨੂੰ ਪਤਾ ਸੀ ਵੀ ਇਹ ਕੱਲ੍ਹ ਨੂੰ ਫੇਰ ਮੈਨੂੰ ਖਰਾਬ ਕਰਨਗੇ।
ਹੂੰ
ਸੋ ਬਾਬਾ ਜੀ ਪਿੰਡ ਪਿੰਡ ਲੋਕਾਂ 'ਚ ਗਏ, ਲੋਕਾਂ ਨੂੰ ਅਸਲੀਅਤ ਦੱਸੀ ਵੀ ਭਾਈ ਆਹ ਅਕਾਲੀ ਦਲ ਹੈ, ਆਹ ਤੁਹਾਡੇ ਪਹਿਲੇ ਵਾਰਸ, ਆਹ ਹੁਣ ਵਾਰਸ ਹੈ।
ਹੂੰ
ਲੋਕਾਂ ਨੇ ਇੰਨਾ ਸਾਥ ਦਿੱਤਾ ਪੰਜਾਬ ਮਾਰਚ ਵਿੱਚ, ਜਿਹੜੀਆਂ 13 ਦੀਆਂ 13 ਸੀਟਾਂ ਜਿੱਤੇ, ਸਭ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਹੂੰ
ਅਕਾਲੀ ਦਲ ਨੇ ਆਪਦੇ ਖੜ੍ਹੇ ਕੀਤੇ ਸੀ, ਕਾਂਗਰਸ ਨੇ ਆਪਦੇ ਕੀਤੇ ਸੀ, ਸਾਰਿਆਂ ਦੇ, ਅਤੇ 13 ਹੀ 13 ਸੀਟਾਂ ਜਿੱਤੇ ਸੀ ਆਪਾਂ।
ਜੀ। ਹੂੰ
ਜਿਹਦੇ 'ਚ ਉਦੋਂ ਖੁੱਡੀਆਂ ਸਰਦਾਰ ਜਿਹਦੇ ਦੋ ਬੇਟੇ ਉਹਨੇ, ਇਹਦੇ 'ਚ ਆਪਣਾ ਬੇਟਾ ਇੱਕ ਆਮ ਆਦਮੀ 'ਚ, ਹਾਂ, ਉਹ ਉਹਨੂੰ ਉੱਥੋਂ MP ਬਣਾਇਆ।
ਜਗਦੇਵ ਸਿੰਘ ਖੁੱਡੀਆਂ। ਜੀ।
ਬਹੁਤ ਹੀ ਸੱਚਾ ਸੁੱਚਾ ਇਮਾਨਦਾਰ, ਉਹ ਮੰਡੀ ਬੋਰਡ ਦਾ ਪ੍ਰਧਾਨ ਸੀ ਉਦੋਂ।
ਹੂੰ
ਅਤੇ ਕਈ ਵਾਰੀ ਉਹਨੇ ਰਿਕਸ਼ੇ 'ਤੇ ਆਉਣਾ ਜਾਂ ਪੈਦਲ ਆ ਜਾਣਾ, ਮੇਰੇ ਕੋਲ ਆ ਕੇ ਰਹਿੰਦਾ ਸੀ ਤਕਰੀਬਨ ਇੱਥੇ।
ਹੂੰ
ਪੈਦਲ ਵੀ ਆਉਂਦਾ ਸੀ, ਰਿਕਸ਼ੇ 'ਤੇ ਵੀ, ਹਾਲਾਂ ਉਹਨੂੰ ਗੈਸਟ ਹਾਊਸ ਸਭ ਕੁਛ ਮਿਲ ਸਕਦਾ ਸੀ, ਸਭ ਕੁਛ, ਯਾਨੀ ਐਡਾ ਵਧੀਆ ਬੰਦਾ ਸੀ।
ਹੂੰ
ਬਾਬਾ ਜੀ ਦਾ ਸਤਿਕਾਰ ਕਰਕੇ ਜਾਂ ਇੱਥੇ ਰਹਿਣਾ ਸੀ।
ਉਸ ਟਾਈਮ 'ਤੇ ਇਹ ਬਾਦਲ ਹੋਰੀ ਸਾਰੇ ਜ਼ੀਰੋ ਸੀ। ਫਿਰ ਇਹ ਬਾਬਾ ਜੀ ਕੋਲ ਫਿਰ ਗਏ, ਉਹ ਕਹਿੰਦੇ ਭਾਈ ਤੁਸੀਂ ਆਪਦੀ ਮਿਹਨਤ ਕਰੋ, ਲੋਕਾਂ 'ਚ ਮਿਲੋ, ਜਾਓ, ਕਰੋ ਅਤੇ ਬਣਾਓ, ਅਸੀਂ ਤਾਂ ਬਣਾਇਆ ਚਲਾਇਆ ਹੀ ਹੈ, ਤੁਸੀਂ ਇੱਧਰ ਆਉਣਾ ਇੱਥੇ ਆ ਜਾਓ। ਸਾਫ਼ ਗੱਲ ਸੀ ਉਹਨਾਂ ਦੀ ਬਾਬਾ ਜੀ।
ਤੁਸੀਂ ਵੀ ਧਰਮ ਯੁੱਧ ਮੋਰਚੇ 'ਚ ਜੇਲ੍ਹ ਕੱਟੀ ਜਦੋਂ ਜੇਲ੍ਹ ਭਰੋ ਅੰਦੋਲਨ ਹੋਇਆ?
ਨਹੀਂ, ਮੈਂ ਉਦੋਂ ਬਾਅਦ ਜੇਲ੍ਹ 'ਚ ਗਿਆ, ਉਦੋਂ ਨਹੀਂ ਗਿਆ। ਉਦੋਂ ਮੈਂ ਕਿਹੜੇ ਸਾਲ ਦੀ ਕਲਾਂ ਗੱਲ ਸੀ ਧਰਮਯੁੱਧ ਮੋਰਚਾ, ਆਈਡੀਆ ਹੈ ਸਾਲ ਦਾ?
ਦਿਮਾਗ 'ਚੋਂ ਮੇਰੇ ਵੀ ਸਕਿਪ ਕਰ ਗਿਆ।
ਉਦੋਂ ਮੈਂ ਕਿਹਾ ਆਰਮੀ ਸੀ।
ਹੂੰ
ਮੈਂ ਆਰਮੀ 'ਚ ਚਾਈਨਾ 1962 ਦੀ ਲੜਾਈ ਲੜੀ ਆ ਮੈਂ।
ਹੂੰ
ਫਿਰ 65-66 'ਚ ਪਾਕਿਸਤਾਨ ਦੀ ਲੱਗੀ ਹੈ। ਉਦੋਂ ਮੈਂ 66 'ਚ ਫਿਰ ਛੱਡਤੀ ਸੀ।
ਹੂੰ
ਛੱਡ ਕੇ ਮੇਰੀ ਸਿਲੈਕਸ਼ਨ ਹੋ ਗਈ ਸੀ ਗੌਰਮੈਂਟ ਆਫ ਇੰਡੀਆ 'ਚ, Directorate Coordination Police Wireless Communication.
ਹੂੰ
ਉਦੋਂ ਟੈਲੀਫੋਨ ਨਹੀਂ ਸੀ ਹੁੰਦੇ, ਨਾ ਮੋਬਾਈਲ ਹੁੰਦੇ ਸੀ, ਸਾਰਾ ਕਮਿਊਨੀਕੇਸ਼ਨ ਸਾਡੇ ਰਾਹੀਂ ਹੁੰਦਾ ਸੀ।
ਹੂੰ ਹੂੰ
ਇੱਥੇ 99 ਨੰਬਰ 8 'ਚ ਉੱਥੇ ਸਾਡਾ ਦਫ਼ਤਰ ਹੁੰਦਾ ਸੀ, ਪੰਜਾਬ, ਹਰਿਆਣਾ, ਹਿਮਾਚਲ, J&K, Rajasthan, ਪੰਜਾਂ ਸਟੇਟਾਂ ਲਈ ਉਹ ਸਾਰਾ ਕਮਿਊਨੀਕੇਸ਼ਨ ਇੱਥੋਂ ਹੋਇਆ।
ਹੂੰ ਹੁਣ ਦੇ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਤੇ ਪਹਿਲਾਂ ਵਾਲੇ 'ਚ ਫਰਕ ਕੀ ਆ, ਕੀ ਅੰਤਰ ਮੰਨਦੇ ਤੁਸੀਂ?
ਪਹਿਲਾਂ ਜਿਹੜੇ ਬੰਦੇ ਬਹੁਤ ਖਰੇ ਸੀ, ਸਾਫ਼ ਸੁਥਰੇ ਸੀ ਪਹਿਲੇ,
ਹੁਣ ਵਾਲੇ ਜਿਹੜੇ ਹੁਣ ਵਾਲੇ ਪਾਰਟੀ 'ਚ ਨੇ।
ਹੁਣ ਵਾਲੇ ਚਲਾਕ ਆ, ਮੌਕਾ ਪ੍ਰਸਤ ਆ, ਮੌਕਾ ਵੇਲੇ ਕਿੱਥੋਂ ਕਿਵੇਂ ਠਿੱਬੀ ਵੱਜਦੀ ਹੈ, ਕਿੱਧਰ ਮਾਰ ਲਈਏ, ਬਹੁਤ ਘਾਟਾ ਹੋ ਜੇ ਪਹਿਲੇ ਵਾਲੇ। ਪਹਿਲੇ ਤਾਂ ਹੁਣ ਅਕਾਲੀ ਦਲ ਨੇ ਇੱਕ ਇਤਿਹਾਸ ਬਣਾਇਆ ਸੀ ਵੱਡਾ, ਪਰ ਇਹ ਜਿਹੜੇ ਅੱਗੇ ਚਲਾਉਣ ਵਾਲੇ ਸੀ ਉਹ ਸਾਰੇ ਫੇਲ ਹੋ ਗਏ,
ਹੂੰ ਕਾਰਨ ਕੀ ਮੰਨਦੇ ਹੋ ਜਿਹੜੇ ਪਾਰਟੀ ਦਾ ਅੱਜ ਇਹ ਹੈ ਵੀ ਕਿ ਐਮਐਲਏ ਵੀ ਨਹੀਂ ਰਹਿਣਾ ਚਾਹੁੰਦਾ ਕੋਈ ਪਾਰਟੀ ਦੇ ਵਿੱਚ, ਐਮਐਲਏ ਚੁਣਿਆ ਹੋਇਆ ਭੱਜ ਗਿਆ ਛੱਡ ਕੇ ਪਾਰਟੀ।
ਜਿਨ੍ਹਾਂ ਨੇ ਜੀਵਨ ਹੈ ਨਹੀਂ। ਸੁੱਖਾ ਗੱਪੀ ਕਹਿੰਦੇ ਇਹਨੂੰ, ਗੱਪੀ, ਗੱਪ ਮਾਰਦਾ ਵੱਡੇ ਵੱਡੇ, ਜੀਵਨ ਹੈ ਨਹੀਂ ਗਾ।
ਹੂੰ
ਕੋਈ ਲੋਕਾਂ 'ਚ ਸਤਿਕਾਰ ਹੋਵੇ ਉਹ ਹੈ ਨਹੀਂ ਗਾ, ਖਾ ਕੇ ਢਿੱਡ ਵਧਾਇਆ ਤੇ ਬਸ। ਇਸ ਲਈ ਹੁਣ ਜਿਹੜੇ ਬੰਦੇ ਇਸ ਗੱਲੋਂ ਬਾਦਲ 'ਚ ਬਹੁਤ ਗੁਣ ਸੀ, ਉਹ ਬਹੁਤ ਪਿਆਰ ਨਾਲ ਖਾਲਸਾ ਜੀ, ਸਰਦਾਰ ਸਾਹਿਬ, ਸਰਦਾਰ ਸਾਹਿਬ ਤੋਂ ਇਲਾਵਾ ਬੋਲਦਾ ਹੀ ਨਹੀਂ ਸੀ ਉਹ, ਜਾਣੀ ਬੰਦੇ ਨੂੰ ਮੋਹ ਲੈਂਦਾ ਸੀ।
ਹੂੰ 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 ਇਹਨੇ ਸਿੱਖੇ ਨਹੀਂ ਫਿਰ ਗੁਣ
ਇਹਨੇ ਉਹ ਗੁਣ ਨਹੀਂ ਸਿੱਖੇ, ਇਹ ਤਾਂ ਲਾਲੂ ਰਾਮ ਹੀ ਆ।
ਹਾਂ। ਹੂੰ
ਇਸ ਲਈ ਸਾਰੇ ਛੱਡ ਕੇ ਤੁਰੇ ਜਾਂਦੇ ਆ। ਨਹੀਂ, ਅਕਾਲੀ ਦਲ ਦਾ ਇਤਿਹਾਸ ਬਹੁਤ ਸੁਨਹਿਰੀ ਹੈ, ਪੁਰਾਣਾ ਅਕਾਲੀ ਦਲ ਇੱਕੋ ਪਾਰਟੀ ਕਿੱਡਾ ਸੀ ਆ, ਪਰ ਇਹਨੇ ਖਰਾਬ ਕਰ ਲਿਆ ਸਾਰਾ।
ਬਿਲਕੁਲ, ਬਹੁਤ ਵੱਡਾ ਇਤਿਹਾਸ ਹੈ ਅਕਾਲੀ ਦਲ, ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਪੰਜਾਬ ਦੀ। ਕਿਹੜੇ ਕਿਹੜੇ ਮੰਨਦੇ ਹੋ ਤੁਸੀਂ, ਕਿਹੜੇ ਕਿਹੜੇ ਗੁਨਾਹ ਕਰਕੇ ਆਪਣੇ ਰਾਜ ਦੇ ਵਿੱਚ ਇਹ ਕਿ ਪਾਰਟੀ ਅੱਜ ਕੋਈ ਪਾਰਟੀ ਦੇ ਵਿੱਚ ਰਹਿਣ ਨੂੰ ਨਹੀਂ ਤਿਆਰ ਹੈ, ਛੱਡ ਛੱਡ ਭੱਜੀ ਜਾਂਦੇ ਨੇ। ਹੁਣ ਡਿੰਪੀ ਢਿੱਲੋਂ ਭੱਜ ਗਿਆ, ਪਹਿਲਾਂ ਐਮਐਲਏ ਭੱਜ ਗਿਆ ਇੱਕ।
ਇਸ ਤਰ੍ਹਾਂ ਜੇ ਇੱਕ ਪਰਿਵਾਰ ਦੀ ਕਹਾਣੀ ਲਈਏ ਆਪਾਂ, ਜਿਹੜਾ ਘਰ ਨੂੰ ਚਲਾਉਣ ਵਾਲਾ ਪਿਓ, ਉਹ ਸਿਰਫ ਆਪਦੇ ਤੱਕ ਹੀ ਸੀਮਿਤ ਹੋ ਜੇ, ਨਾ ਕੋਈ ਬੱਚਿਆਂ ਦਾ ਪੜ੍ਹਾਈ ਦਾ, ਨਾ ਕੋਈ ਬੱਚਿਆਂ ਦਾ ਲਿਖਾਈ ਦਾ, ਨਾ ਕੋਈ ਉਹ ਨਾ ਕਰੇ, ਅਤੇ ਬੱਚੇ ਪਿਓ ਤੋਂ ਤੰਗ ਆ ਜਾਂਦੇ ਆ ਵੀ ਇਹ ਤਾਂ ਆਪਦੇ ਤੱਕ।
ਹੂੰ ਹੂੰ
ਉਹੀ ਗੱਲ ਇਹ ਹੈ, ਇਹਨੂੰ ਆਪਦੇ ਤੱਕ ਹੈ, ਆਪਦੇ ਜਿਹੜੇ ਵਰਕਰ ਹੈ ਜਿਨ੍ਹਾਂ ਦਾ ਦੁੱਖ ਸੁੱਖ, ਜਿਨ੍ਹਾਂ ਨੇ ਕੋਈ ਸੌ ਤਕਲੀਫਾਂ, ਉਹ ਜੀ ਨਹੀਂ ਹੈ ਇਹਦੇ 'ਚ।
ਹੂੰ ਹੂੰ
ਜਿਵੇਂ ਬਾਦਲ ਸੀ, ਉਹ ਜੱਫੀ ਪਾ ਕੇ ਮਿਲਦਾ ਸੀ ਹਰ ਇੱਕ ਨੂੰ ਜਿੱਥੇ ਮਿਲਦਾ।
ਹੂੰ
ਫਿਰ ਉਹਨੇ ਸਰਦਾਰ ਸਾਹਿਬ ਕਹਿਣਾ, ਸਰਦਾਰ ਸਾਹਿਬ ਆਓ ਬੈਠੋ ਆਓ, ਬਹੁਤ ਸਤਿਕਾਰ ਨਾਲ ਉਸ ਗੱਲੋਂ ਤਾਂ ਲੋਕ ਉਹਦੇ ਨਾਲ ਜੁੜੇ ਸੀ।
ਹੂੰ ਹੂੰ
ਜਦੋਂ ਉਹ ਚੰਡੀਗੜ੍ਹ ਤੋਂ ਜਾਂਦਾ ਸੀ ਬਾਦਲ ਪਿੰਡ ਨੂੰ, ਇੱਧਰ ਗਿੱਦੜਬਾਹੇ ਵੱਲ ਦੀ ਜਾਂਦਾ ਸੀ ਅਤੇ ਆਉਂਦਾ ਮੁਕਤਸਰ ਵੱਲ ਦੀ ਸੀ, ਇੱਧਰ ਦੀ ਆਉਂਦਾ ਆੜ੍ਹਤੀਆਂ ਤੋਂ ਪੈਸੇ ਲੈ ਕੇ ਆਉਂਦਾ ਸੀ।
ਹੂੰ
ਉਦੋਂ ਕਈ ਆੜ੍ਹਤੀਏ ਮਿਲੇ ਆ ਜਿਹਨਾਂ ਨੂੰ ਕਹਿਣਾ ਜੀ ਹੁਣ ਕੰਮ ਚਲਾਉਣਾ ਹੀ ਆਪਾਂ ਨੂੰ, ਪੈਸੇ ਤਾਂ ਕਰਨਾ ਪਊ ਨਾ, ਵੀ ਖਰਚਾ ਆਉਂਦਾ ਸਾਰਾ ਚਲਾਉਣਾ ਪਊ।
ਹੂੰ
ਪਰ ਲੋਕ ਦਿੰਦੇ ਸੀ ਉਹਨੂੰ, ਪੈਸੇ ਵੀ ਦਿੰਦੇ ਸੀ, ਫੰਡ, ਹਾਂ ਫੰਡ 'ਚ ਆਹ ਪਾਰਟੀ ਫੰਡ ਉਹ
ਫੰਡ ਦਿੰਦੇ ਸੀ, ਪਾਰਟੀ ਫੰਡ ਲਾ ਲਓ ਜੀ। ਤੇ ਹੁਣ ਅਕਾਲੀ ਦਲ ਸੁਰਜੀਤ ਹੋ ਸਕਦਾ ਹੈ? ਕੀ ਲੱਗਦਾ ਤੁਹਾਨੂੰ, ਕਿਹੜੇ ਸਿਧਾਂਤਾਂ ਤੋਂ ਭਟਕ ਗਿਆ ਅਕਾਲੀ ਦਲ?
ਇਹ ਸਾਰੇ ਸਿਧਾਂਤਾਂ ਤੋਂ ਭਟਕ ਗਿਆ। ਮਤਲਬ ਇੱਕ ਇੰਪ੍ਰੈਸ਼ਨ ਹੁੰਦਾ ਬੰਦੇ ਦਾ, ਉਹ ਇੰਪ੍ਰੈਸ਼ਨ ਰਿਹਾ ਨਹੀਂ ਇਹਦਾ, ਖਤਮ।
ਖਤਮ ਹੋ ਗਿਆ ਉਹਦੇ ਨਾਲ। ਜੇ ਹੁਣ ਖੇਤਰੀ ਪਾਰਟੀ ਕਮਜ਼ੋਰ ਹੋ ਗਈ ਆ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ, ਨੁਕਸਾਨ ਕਿੰਨਾ ਕੁ ਹੋਣਾ ਪੰਜਾਬ ਨੂੰ ਉਹਦੇ ਵਿੱਚ?
ਹੂੰ ਹੂੰ ਨੁਕਸਾਨ ਤਾਂ ਵੀ ਨਵੀਂ ਪਾਰਟੀ ਖੜ੍ਹੀ ਹੋਊਗੀ, ਨੁਕਸਾਨ ਨਹੀਂ ਹੁੰਦਾ।
ਹੂੰ
ਲੋਕ ਜੁੜ ਜਾਂਦੇ ਆ, ਦੂਜੇ ਪਾਸੇ ਜੁੜ ਜਾਂਦੇ ਆ। ਜਿਵੇਂ ਹੁਣ ਆਮ ਆਦਮੀ ਦਾ ਸੀ ਪਹਿਲਾਂ, ਬੜਾ ਕਿੰਨਾ ਰੌਲਾ ਸੀ, ਪਰ ਹੈ ਕੁਛ ਵੀ ਨਹੀਂ ਉਹਦੇ 'ਚ, ਐਡੀ ਕੋਈ ਗੱਲ ਨਹੀਂ ਗੀ।
ਹੂੰ ਹੂੰ
ਆਮ ਆਦਮੀ ਸਰਕਾਰ ਤਾਂ ਬਣ ਗਈ ਇਹਦੀ ਮਾਨ ਦੀ, ਪਰ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦੇਣ ਨੂੰ ਕਹਿੰਦਾ ਸੀ ਉਹ ਕੋਈ ਨਹੀਂ ਦੇ ਸਕਿਆ।
ਹੂੰ ਪੰਜਾਬ ਦੀ ਬਾਂਹ ਫੜਨ ਵਾਲਾ, ਪੰਜਾਬੀਆਂ ਦੀ ਬਾਂਹ ਫੜਨ ਵਾਲਾ, ਪੰਥ ਦੀ ਬਾਂਹ ਫੜਨ ਵਾਲਾ ਕੋਈ ਉੱਭਰੇਗਾ, ਨਿਕਲੇਗਾ ਕੋਈ ਲੀਡਰ?
ਬਿਲਕੁਲ ਉੱਭਰੇਗਾ, ਬਿਲਕੁਲ ਉੱਭਰੇਗਾ, ਬਿਲਕੁਲ ਉੱਭਰੇਗਾ, ਕਿਉਂਕਿ ਅਕਾਲੀ ਦਲ ਧਰਮ ਨੂੰ ਮੰਨਣ ਵਾਲਾ ਹੈ, ਧਰਮ 'ਤੇ ਚੱਲਣ ਵਾਲਾ ਹੈ, ਸੱਚ 'ਤੇ, ਧਰਮ 'ਤੇ, ਔਰ ਲੋਕਾਂ ਦਾ ਸਹਿਯੋਗ।
ਹੂੰ ਹੂੰ ਹੂੰ
ਜਿਵੇਂ ਪਿਛਲਾ ਇਤਿਹਾਸ ਹੈ, ਲੋਕਾਂ ਦਾ ਸਹਿਯੋਗੀ ਹੈ ਅਤੇ ਲੋਕਾਂ ਨੇ ਸਹਿਯੋਗ ਦਿੱਤਾ ਵੀ ਬਹੁਤ।
ਪਰ ਹੁਣ ਅਕਾਲੀ ਦਲ ਤਾਂ ਹੁਣ ਲੀਡਰ ਜਿਵੇਂ ਚੰਦੂ ਮਾਜਰਾ ਨਿਕਲ ਗਿਆ, ਬੀਬੀ ਜਗੀਰ ਕੌਰ, ਢੀਂਡਸਾ ਪਰਿਵਾਰ, ਤਲਵੰਡੀ ਪਰਿਵਾਰ, ਟੌਹੜਾ ਪਰਿਵਾਰ, ਇਹ ਸਾਰੇ ਇੱਕ ਪਾਸੇ ਚਲੇ ਗਏ ਨੇ।
ਹਾਂ, ਕੋਈ ਕੋਈ ਨਾ ਕੋਈ ਖੇਡ ਬਣੂਗੀ, ਕੋਈ ਨਾ ਕੋਈ ਖੇਡ ਤਾਂ ਬਣੂਗੀ ਕੁਦਰਤ ਵੱਲੋਂ, ਕਿਉਂਕਿ ਆਪਾਂ ਵੇਖੋ ਜਿਹੜਾ ਇਤਿਹਾਸ ਆ ਨਾ ਅਕਾਲੀ ਦਲ ਦਾ, ਪੁਰਾਣਾ ਇਤਿਹਾਸ ਆ ਬਹੁਤ,
ਨਵੀਂ ਪਾਰਟੀ ਬਣੂ ਫਿਰ ਕੋਈ? ਹੂੰ ਹੂੰ
ਅਤੇ ਉਹ ਖਤਮ ਤਾਂ ਨਹੀਂ ਹੋ ਸਕਦਾ।
ਹੂੰ
ਇਹਨਾਂ ਵੀ ਇਹਨਾਂ ਦਾ ਆਪਦਾ ਜੀਵਨ ਹੈ ਨਹੀਂ ਕੁਛ, ਜੇ ਆਪਦਾ ਜੀਵਨ ਹੋਵੇ ਤਾਂ ਲੋਕ ਜੁੜ ਜਾਣ ਨਾਲ।
ਹੂੰ ਪ੍ਰਧਾਨ ਤਾਂ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ, ਕਈ ਹਾਰਾਂ ਤੁਸੀਂ ਦੇਖਿਆ, ਵਿਧਾਨ ਸਭਾ ਚੋਣਾਂ ਹਾਰ ਗਏ, ਦੋ ਲੋਕ ਸਭਾ ਚੋਣਾਂ ਹਾਰ ਗਏ।
ਹਾਂ ਹਾਂ, ਚੰਬੜਿਆ, ਜੱਫਾ ਮਾਰਿਆ, ਐਵੇਂ ਭੁਲੇਖੇ ਜੀ ਕੋਈ ਨਾ, ਜਾਂ ਤਾਂ ਇਹਦੇ ਕੋਈ ਜਿਹੜੇ ਗਾਈਡ ਕਰਦੇ ਉਹ ਹੈ ਨਹੀਂ ਬੰਦੇ, ਜਾਂ ਮੰਨਦਾ ਨਹੀਂ ਇਹ, ਜਾਂ ਇਹਦੀ ਕੋਈ ਲਿਆਕਤ ਤਾਂ ਹੈ ਨਹੀਂ ਗੀ।
ਹੂੰ
ਜਿਵੇਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ, ਉਹਨੇ ਹਰ ਇੱਕ ਨੂੰ ਜੇ ਕੋਈ ਜਿਹੜਾ ਮਿਲਣਾ, ਹਾਂ ਜੀ ਸਰਦਾਰ ਸਾਹਿਬ, ਹਾਂ ਜੀ ਸਰਦਾਰ ਸਾਹਿਬ, ਦੱਸੋ ਜੀ।
ਹੂੰ ਹੂੰ
ਕੰਮ ਹੋਵੇ ਨਾ ਹੋਵੇ ਬੰਦੇ ਨੂੰ ਮੋਹ ਲੈਂਦਾ ਸੀ ਉਹ, ਉਹਦੇ 'ਚ ਗੁਣ ਸੀ, ਇਹਦੇ 'ਚ ਗੁਣ ਹੈ ਨਹੀਂ।
ਹੂੰ ਹੂੰ
ਇਸ ਲਈ ਇਹਦੇ ਹੁੰਦਿਆਂ ਦਾ ਅਕਾਲੀ ਦਲ ਦਾ, ਕਿਉਂਕਿ ਭੱਠਾ ਹੀ ਬੈਠ ਗਿਆ, ਸਾਰੇ ਹੀ ਨਿਕਲ ਗਏ ਵਿੱਚੋਂ।
ਕਈ ਲੋਕ ਇਹ ਵੀ ਮੰਨਦੇ ਨੇ ਕਿ ਜਦੋਂ 1992 ਦੇ ਵਿੱਚ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਐਲਾਨਿਆ ਗਿਆ ਮੋਗੇ ਦੇ ਵਿੱਚ, ਸਭ ਤੋਂ ਜਿਹੜਾ ਉਹ ਐਲਾਨ ਸੀ ਉੱਥੋਂ ਸਟਾਰਟ ਹੋ ਗਿਆ ਸੀ ਨਿਘਾਰ ਵਾਲਾ ਅਕਾਲੀ ਦਲ।
ਹੂੰ ਹੂੰ ਗਿਰਾਵਟ ਵਾਲਾ, ਬਿਲਕੁਲ ਸਹੀ ਗੱਲ ਹੈ।
ਉਦੋਂ ਫਿਰ ਪੰਥ ਟੁੱਟਿਆ।
ਆਹ ਉਦੋਂ ਜਦੋਂ ਇਹਨਾਂ ਨੇ ਪੰਥ 'ਤੇ ਭਰੋਸਾ ਨਹੀਂ ਕੀਤਾ, ਪੰਜਾਬੀ ਪਾਰਟੀ ਤੇ ਉਹ ਕਿ ਜਿਵੇਂ ਇਹਨੇ ਸਭ ਤੋਂ ਪਹਿਲਾਂ ਬੀਜੇਪੀ ਦੇ ਪੈਰ ਲਾਏ।
ਹੂੰ
ਬੀਜੇਪੀ ਦੇ ਇੱਕ ਜਾਂ ਦੋ ਐਮਐਲਏ ਹੁੰਦੇ ਸੀ,
ਹਾਂ ਬਿਲਕੁਲ, ਪੰਜਾਬ ਦੇ ਵਿੱਚ ਨਹੀਂ ਹੈ ਆਧਾਰ ਹੀ ਸੀ ਬੀਜੇਪੀ ਦਾ ਕੋਈ।
ਨਹੀਂ ਸੀ। ਹਾਂ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਮਿਹਰਬਾਨੀ ਕਰਕੇ ਉਹ ਸਾਰੇ ਨਾਲ ਜੁੜੇ ਆ ਤੇ ਉਹਨਾਂ ਨੂੰ ਨਾਲ ਲਾਇਆ ਆਪਦੇ।
ਹੂੰ ਹੂੰ
ਹਾਲਾਂ ਉਹਨਾਂ ਦੀ ਇਹ ਗੱਲ ਹੈ ਨਹੀਂ ਸੀ ਕੋਈ ਸਮਝੌਤੇ 'ਚ। ਫਿਰ ਉਹਨਾਂ ਨੇ ਕੁਛ ਐਮਐਲਏ ਮੰਗੇ, ਉਹ ਐਮਐਲਏ ਬਣ ਗਏ, ਗਾਂਹ ਫਿਰ ਪੈਰ ਲੱਗ ਗਏ ਹੌਲੀ ਹੌਲੀ।
ਜੜ੍ਹਾਂ ਜਾਣੀ ਕਿ ਇਹਨਾਂ ਨੇ ਲਾਈਆਂ ਨੇ।
ਇਹ ਨਹੀਂ ਲਾਇਆ, ਬਾਦਲ ਨੇ ਲਾਈਆਂ ਉਹਨਾਂ ਦੀਆਂ, ਅਤੇ ਉਹ ਇਹਨਾਂ ਨੂੰ ਪਛਾਣਦੇ ਤੱਕ ਨਹੀਂ।
ਹੂੰ
ਹੁਣ ਬੀਜੇਪੀ ਨਹੀਂ ਪੁੱਛਦੀ ਇਹਨਾਂ ਨੂੰ, ਉਹ ਥੱਲੇ ਕਰਾ ਜੀ ਆ। ਇਹ ਚਾਹੁੰਦੇ ਉਹ ਪੁਰਾਣਾ ਸਾਨੂੰ ਉਹ ਰਵੇ ਉਸ ਤਰ੍ਹਾਂ ਵੀ ਆ ਸਾਡਾ ਅਕਾਲੀ ਦਲ ਆ, ਅਤੇ ਉਹ ਅਕਾਲੀ ਦਲ ਦੀ ਹੋਂਦ ਨਾਲ ਹੀ ਹੋਣਾ ਦੂਜਾ ਸਭ ਕੁਛ, ਉਹ ਗੱਲ ਹੈ ਨਹੀਂ।
ਹੂੰ ਹੂੰ ਮੋਰਚੇ ਲੱਗਦੇ ਸੀ ਪਹਿਲਾਂ, ਧਰਮ ਯੁੱਧ ਮੋਰਚਾ ਹੋ ਗਿਆ, ਐਮਰਜੈਂਸੀ ਦੇ ਖਿਲਾਫ ਮੋਰਚਾ ਲੱਗਦਾ ਰਿਹਾ, ਹੋਰ ਕਈ ਮੋਰਚੇ ਲੱਗੇ ਨੇ।
ਸੋ ਇਹ ਜਿਹੜਾ ਹਾਂ ਹਾਂ
ਮੋਰਚੇ ਖਤਮ ਕਿਵੇਂ ਹੋ ਗਏ ਅਕਾਲੀ ਦਲ ਦੇ ਵਿੱਚੋਂ? ਪੰਜਾਬ ਦੇ ਅਧਿਕਾਰ ਖੋਹ ਲਏ ਗਏ, ਚੰਡੀਗੜ੍ਹ ਦਾ ਹੱਕ ਖੋਹ ਲਿਆ ਗਿਆ, ਚੰਡੀਗੜ੍ਹ ਦੇ ਕਈ ਜਿਹੜੇ ਹੱਕ ਸੀ ਪੰਜਾਬ ਦੇ ਉਹ ਖਤਮ ਕਰ ਦਿੱਤੇ ਗਏ, ਪੰਜਾਬੀ ਬੋਲਦੇ ਇਲਾਕੇ ਚਲੇ ਗਏ, ਹਰਿਆਣਾ ਦੀ ਕਮੇਟੀ ਚਲੀ ਗਈ ਹੈ ਦੇਖਦੇ ਦੇਖਦੇ, ਮੋਰਚੇ ਇੱਕ ਵੀ ਨਹੀਂ ਲਾ ਸਕੇ, ਕੀ ਕਾਰਨ ਮੰਨਦੇ ਹੋ?
ਇਹ ਅਸਲ ਵਿੱਚ ਨਾ ਜਿਹੜਾ ਪਹਿਲਾ ਇਤਿਹਾਸ ਸੀ ਅਕਾਲੀ ਦਲ ਦਾ, ਬਹੁਤ ਸੰਘਰਸ਼ੀ ਸੀ।
ਹੂੰ
ਜੇਲ੍ਹ ਨੂੰ ਮਾਮੂਲੀ ਗੱਲ ਸਮਝਦੇ ਸੀ ਉਹ,
ਹੂੰ
ਅਤੇ ਸਰਕਾਰਾਂ ਔਖੀਆਂ ਜੇਲ੍ਹ 'ਚ ਰੱਖਣੇ ਸਾਂਭਣੇ ਔਖੇ ਹੋ ਜਾਂਦੇ ਸੀ।
ਹੂੰ
ਆਪਣੇ ਆਪ ਆ ਕੇ ਕੱਢੇ ਆ ਜਿਹੜੇ ਜੇਲ੍ਹਾਂ 'ਚ ਗਏ ਸੀ ਜਿੰਨੇ। ਮੈਥੋਂ ਵੱਡੇ ਭਾਈ ਸਾਹਿਬ ਸੀ, ਉਹ ਬਾਦਲ ਦੇ ਕਾਫੀ ਨਾਲ ਸੀ ਅਤੇ ਰੋਹਤਕ ਜੇਲ੍ਹ 'ਚ ਰਹੇ ਆ ਉਹ, ਉੱਥੇ ਬਿਮਾਰ ਹੋ ਗਏ ਅਤੇ ਸਰਕਾਰ ਦਵਾਈਆਂ ਨਹੀਂ ਦਵਾ ਸਕੀ, ਹਾਰ ਕੇ ਉਹਨਾਂ ਨੂੰ ਇਹਨਾਂ ਨੂੰ ਛੱਡਤਾ ਰੈਸਟ ਵੀ ਜਾਓ ਘਰੇ ਜਾਓ, ਫਿਰ ਇੱਥੇ ਇਲਾਜ ਕਰਾਇਆ।
ਹੂੰ ਹੂੰ
ਮਤਲਬ ਸਰਕਾਰਾਂ ਦੇ ਕੋਲ ਉਦੋਂ ਇੰਨੇ ਸਾਧਨ ਨਹੀਂ ਸੀਗੇ।
ਹੂੰ
ਅਤੇ ਹੁਣ ਜਿਹੜੇ ਫਰਜ਼ ਕੀਤਾ ਜੇਲ੍ਹ ਭਰੀ, ਜੇਲ੍ਹ 'ਚ ਰਹਿਣ ਲਈ ਥਾਂ ਨਹੀਂ ਸੀ ਇਹਨਾਂ। ਸਿੱਖ ਤਾਂ ਇਸ ਗੱਲੋਂ ਧਾਰਮਿਕ ਪੱਖੋਂ ਨਾ ਬਹੁਤ ਪੱਕੇ ਆ।
ਹੂੰ
ਜੇ ਉਹਨਾਂ ਦੇ ਧਰਮ 'ਤੇ ਤੁਸੀਂ ਵਾਰ ਕਰਦੇ ਆ ਜਾਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਸਿੱਖ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਦਾ।
ਹਾਂ ਹੂੰ
ਇਸ ਲਈ ਇਹ ਸਰਕਾਰਾਂ ਤਾਂ ਇਹਨਾਂ ਨੇ ਫੇਲ ਕਰਤੀਆਂ ਸੀ, ਪਰ ਹੁਣ ਆਪਦਾ ਜੀਵਨ ਨਹੀਂ ਰਿਹਾ।
ਹੂੰ ਬੰਦੀ ਸਿੰਘਾਂ ਦੀ ਵੀ ਗੱਲ ਹੁਣ ਇਹ ਲੀਡਰ ਜਿਹੜੇ ਕਰਦੇ ਨੇ, ਜਿਹੜੇ ਮੌਜੂਦਾ ਲੀਡਰ ਨੇ ਅਕਾਲੀ ਦਲ ਦੇ, ਜਦੋਂ ਸਰਕਾਰ ਰਹੀ ਅਕਾਲੀ ਦਲ ਦੀ, ਕੀ ਬੰਦੀ ਸਿੰਘਾਂ ਦੀ ਗੱਲ ਹੁੰਦੀ ਰਹੀ ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ? ਰਿਹਾ ਹੋ ਸਕਦੇ ਸੀ ਉਸ ਸਮੇਂ ਜੇਕਰ ਸਟੇਟ ਚਾਹੁੰਦਾ, ਜਾਂ ਉਹਨਾਂ ਨੂੰ ਪਰੋਲਾਂ ਹੀ ਮਿਲਣ ਲੱਗ ਜਾਂਦੀਆਂ?
ਇੱਥੇ ਬੁੜੈਲ ਜੇਲ੍ਹ 'ਚ ਮੈਂ ਇਹਨਾਂ ਨੂੰ ਸੰਗਰਾਂਦ ਦੇ ਰਾਸ਼ਨ ਦੇ ਕੇ ਆਉਂਦਾ ਸੀ।
ਬੰਦੀ ਸਿੰਘਾਂ ਨੂੰ।
ਹਾਂ, ਬੜੈਲ ਜੇਲ੍ਹ 'ਚ ਹਵਾਰੇ ਵੀ ਸਾਰੇ ਇੱਥੇ ਸੀ ਉਦੋਂ।
ਹੂੰ
ਹਰ ਮਹੀਨੇ ਦੇ ਮਹੀਨੇ ਰਾਸ਼ਨ ਇਕੱਠਾ ਕਰਕੇ ਰਾਸ਼ਨ ਦੇ ਕੇ ਆਉਣਾ, ਜਿਵੇਂ ਦੁੱਧ ਹੈ, ਚਾਵਲ ਹੈ, ਖੀਰ ਹੈ, ਲੰਗਰ ਬਣਾ ਕੇ ਦੇ ਕੇ ਆਉਣਾ। ਉਦੋਂ ਸ਼ਰਮਾ ਸ਼ਰਮਾ ਹੁੰਦਾ ਸੀ ਇਹਦਾ ਸੁਪਰਡੈਂਟ, ਬਹੁਤ ਹੀ ਵਧੀਆ ਬੰਦਾ ਸੀ, ਉਹਨੇ ਵਿਚਾਰੇ ਨੇ ਕੋਈ ਟੋਕਾ ਟਾਕੀ ਨਹੀਂ ਕਰਨੀ।
ਹੂੰ
ਉਦੋਂ ਉਸ ਤੋਂ ਬਾਅਦ ਹੀ ਥੋੜ੍ਹਾ ਚਿਰ, ਕਿਉਂਕਿ ਸਭ ਤੋਂ ਵੱਧ ਮੁਲਾਕਾਤਾਂ ਮੇਰੀਆਂ ਲਿਖੀਆਂ ਗਈਆਂ ਸੀ, ਉਹ ਤੋਂ ਬਾਅਦ ਜੇਲ੍ਹ ਬ੍ਰੇਕ ਹੋ ਗਈ।
ਹੂੰ
ਕੁਦਰਤੀ ਮੈਂ ਅਤੇ ਮੇਰਾ ਦੋਸਤ ਬਰਾੜ ਸਾਹਿਬ ਹੁੰਦਾ ਸੀਗਾ, ਅਸੀਂ ਦਿੱਲੀ ਨੂੰ ਚੱਲੇ ਸੀ, ਦਿੱਲੀ ਦੇ ਨੇੜੇ ਪਹੁੰਚ ਗਏ। ਜਦੋਂ ਉੱਥੇ ਪਤਾ ਲੱਗਿਆ ਸਵੇਰੇ ਪੁਲਿਸ ਆ ਗਈ ਇੱਥੇ।
ਹੂੰ
ਇੱਕ DIG Kharra ਸੀ, ਬਹੁਤ ਵਧੀਆ ਬੰਦਾ ਸੀ, ਉਹਨੇ ਉਹਨੂੰ SSP ਨੂੰ ਕਿਹਾ ਵੀ ਤੁਸੀਂ, ਉਦੋਂ ਮੈਂ ਰਵਿੰਦਰ ਨਾਲ ਸੀ,
ਹੂੰ
ਵੀ ਤੁਸੀਂ ਪੰਗਾ ਨਾ ਲਓ, ਗੁਰਨਾਮ ਸਿੰਘ ਬਹੁਤ ਠੀਕ ਠਾਕ ਬੰਦਾ, ਤੁਸੀਂ ਇਹਨੂੰ ਚੱਕੋਗੇ ਰਵੀ ਕੋਲ ਚੱਲੋ, ਰਵੀ ਨੇ ਰਾਜੇ ਨੂੰ ਕਹਿਣਾ, ਉਦੋਂ ਰਾਜੇ ਦੀ ਸਰਕਾਰ ਸੀ।
ਹੂੰ ਹੂੰ
ਚਲੋ ਇੱਥੋਂ ਮੁੜ ਗਿਆ ਆ ਕੇ ਪੁੱਛ ਕੇ, ਇੱਕ ਤਾਂ ਕੁਦਰਤੀ ਮਿਲਿਆ ਨਹੀਂ, ਮੈਂ ਦਿੱਲੀ ਨੂੰ ਗਿਆ ਸੀ।
ਹੂੰ
ਇੱਕ ਉਹਨੇ ਖੱਟੜੇ ਨੇ ਇਹਨਾਂ ਦੀ ਹਵਾ ਕੱਢ ਦਿੱਤੀ, SSP ਤੁਸੀਂ ਪੰਗਾ ਨਾ ਲਓ, ਇਹਨੂੰ ਹੱਥ ਨਾ ਪਾਇਓ। ਹੈ ਗੱਲ ਵੀ ਠੀਕ ਸੀ, ਕਿਉਂ ਰਵਿੰਦਰ ਦੇ ਨਾਲ ਸੀ ਮੈਂ, ਰਵਿੰਦਰ ਨੇ ਮਦਦ ਕਰਨੀ ਸੀ, ਹੁਣ ਰਾਜੇ ਨੂੰ ਕਹਿਣਾ ਸੀ।
ਹੂੰ
ਚਲੋ ਜੀ, ਇਹ ਉਦੋਂ ਜਦੋਂ ਬੜੈਲ ਜੇਲ੍ਹ ਬ੍ਰੇਕ ਹੋਈ ਹੈ, ਹਮਾਰਾ ਅੰਡਰਗਰਾਊਂਡ ਹੋ ਗਿਆ, ਉਹ ਵੇ ਚੈੱਕ ਕਰਦੇ ਆ ਨਾ ਰਜਿਸਟਰ, ਸਭ ਤੋਂ ਵੱਧ ਮੁਲਾਕਾਤਾਂ ਮੇਰੀਆਂ ਸੀ।
ਹੂੰ
ਅਤੇ ਮੈਂ ਤਾਂ ਮੰਥਲੀ ਵੈਸੇ ਰਾਸ਼ਨ ਦੇ ਕੇ ਆਉਂਦਾ ਸੀ ਵੀ ਯਾਰ ਜੇਲ੍ਹਾਂ 'ਚ ਬੈਠੇ ਆ ਵਿਚਾਰੇ, ਇਕੱਠਾ ਕਰਕੇ ਰਾਸ਼ਨ ਦੇ ਕੇ ਆਉਂਦਾ, ਹਰ ਮਹੀਨੇ ਦੇ ਕੇ ਆਉਂਦਾ ਸੀ।
ਹਾਂ
ਅਤੇ ਕੋਈ ਇਹੋ ਜਿਹੀ ਜਾਣੀ ਬੈਡ ਨੀਤੀ ਨਹੀਂ ਸੀ, ਚੰਗੇ ਕਰਕੇ ਜਾਂਦਾ ਸੀ ਮੈਂ।
ਹੂੰ
ਹਾਂ, ਉਹ ਤੋਂ ਬਾਅਦ ਫਿਰ ਜਾਣੀ ਮੈਨੂੰ ਸੱਦਿਆ ਇਹਨਾਂ ਨੇ, ਪੁਲਿਸ ਨੂੰ ਸੱਦਿਆ, ਮੈਂ ਬਿਆਨ ਦਿੱਤੇ, ਮੈਂ ਭਾਈ ਮੈਂ ਤਾਂ ਸਿਰਫ ਇਹ ਸੀ ਕਿਉਂਕਿ ਸਾਡਾ ਇਤਿਹਾਸ ਅੱਗੇ ਵੀ ਜੇਲ੍ਹਾਂ 'ਚ ਰਾਸ਼ਨ ਪਹੁੰਚਾਉਂਦੇ ਸੀ, ਅਤੇ ਮੈਂ ਤਾਂ ਸਿਰਫ ਮੰਥਲੀ ਇੱਕ ਜੇਲ੍ਹਾਂ ਇਹਨੂੰ ਰਾਸ਼ਨ ਦੇ ਕੇ ਆਉਂਦਾ ਸੀ, ਹੋਰ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ, ਨਾ ਮੇਰਾ ਜੇਲ੍ਹ ਬ੍ਰੇਕ ਨਾਲ ਨਾ ਕਾਸੇ ਨਾਲ।
ਹੂੰ ਬਿਲਕੁਲ। ਹੂੰ
ਉਹ ਜਾਣੇ ਮੇਰਾ ਬਚਾਅ ਖੱਟੜੇ ਨੇ ਕਰਤਾ, SSP Kharra, ਉਹ DIG ਸੀ।
ਉਦੋਂ ਜੇਲ੍ਹ ਬ੍ਰੇਕ ਹੋ ਗਿਆ ਸੀ
ਜੋ ਜੇਲ੍ਹ ਬ੍ਰੇਕ ਹੋਈ ਆ ਇਹਨੇ ਸੁਰੰਗ ਪੱਟ ਕੇ, ਉਦੋਂ ਖੱਟੜੇ ਦਾ ਇੰਨਾ ਕਹਿਣ ਕਰਕੇ, ਇੱਕ DIG ਸੀ ਉਦੋਂ, DIG ਦਾ ਕਹਿਣਾ ਬੜਾ ਵੱਡੀ ਮੰਨਦੇ।
ਜਦੋਂ ਸੁਰੰਗ ਪੱਟ ਕੇ ਭੱਜੇ। ਕੀ ਕਹਿੰਦੇ ਪੁਲਿਸ ਵਾਲੇ, ਕੀ ਤੁਹਾਨੂੰ ਪੁੱਛਣ ਵੀ ਕਿਵੇਂ ਵੀ ਤੁਸੀਂ ਵੀ ਵਿੱਚ ਮਿਲ ਭੁਗਤ ਐਂ ਕਹਿੰਦੇ ਸੀ?
ਮੈਂ ਉਹਦੇ ਕੁਦਰਤੀ ਦਿੱਲੀ ਗਿਆ ਜਾ ਰਿਹਾ ਸੀ, ਪਿੱਛੋਂ ਇਹ ਜੇਲ੍ਹ ਬ੍ਰੇਕ ਦਾ ਹੋ ਗਿਆ ਅਤੇ ਉਹ ਆਏ, ਉਹਨੇ ਕਿਹਾ ਵੀ ਉੱਥੇ ਨਾ ਜਾਇਓ, ਖੱਟੜੇ ਨੇ ਕਿਹਾ DIG ਨੇ ਵੀ ਤੁਸੀਂ ਉੱਥੇ ਨਾ ਜਾਇਓ, ਉਹ ਰਵਿੰਦਰ ਦਾ ਖਾਸ ਬੰਦਾ ਹੈ, ਰਵਿੰਦਰ ਨੇ ਰਾਜੇ ਨੂੰ ਕਹਿਣਾ ਅਤੇ ਰਾਜੇ ਨੇ ਤੁਹਾਡੀ ਫਿਰ ਵੇਖ ਲਓ ਤੁਸੀਂ।
ਹਾਂ। ਹੂੰ ਹੂੰ ਜਦੋਂ ਅਕਾਲੀ ਦਲ ਦੀ ਸਰਕਾਰ ਹੋਈ ਆਈ, ਉਦੋਂ ਬੰਦੀ ਸਿੰਘਾਂ ਦੀ ਗੱਲ ਚੱਲੀ ਵੀ ਰਿਹਾ ਕਰੋ ਜਾਂ ਇਹਨਾਂ ਨੂੰ ਪਰੋਲਾਂ ਦੇਵੋ, ਕੀ ਲੱਗਦਾ ਹੋਇਆ ਗੱਲ?
ਉਹ ਚੱਲ ਪੁਲਿਸ ਪਿੱਛੇ ਹਟ ਗਈ। ਹਾਂ, ਉਹ ਤੁਹਾਨੂੰ ਮੈਂ ਦੱਸਦਾ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਹਰਿਆਣੇ ਤੋਂ ਸੀ ਵਿਚਾਰਾ ਜਿਹੜਾ ਛਾਲ ਮਾਰ ਕੇ ਮਰ ਗਿਆ ਸੀ, ਉਹ ਮੇਰੇ ਕੋਲ ਆਇਆ।
ਹੂੰ ਹੂੰ ਗੁਰਬਖਸ਼ ਸਿੰਘ।
ਹਾਂ ਵੀ ਆਪਾਂ ਮੋਰਚਾ ਲਾਈਏ। ਮੈਂ ਕਿਹਾ ਯਾਰ ਮੋਰਚੇ ਦਾ ਟਾਈਮ ਨਹੀਂ ਹੁਣ ਕੋਈ, ਲੋਕ ਫਿਰ ਅਸੀਂ ਦੋ ਤਿੰਨ ਵਕੀਲਾਂ ਨੂੰ ਪੁੱਛਿਆ, ਦੱਸਿਆ, ਵਕੀਲਾਂ ਨੇ ਨਾ ਕੀਤੀ।
ਹੂੰ ਹੂੰ
ਉਹ ਖਹਿੜੇ ਪੈ ਗਿਆ, ਨਹੀਂ ਚੱਲ ਗਿਆ ਆਪਾਂ, ਮੈਨੂੰ ਹਵਾਰੇ ਨੇ ਭੇਜਿਆ ਤੇ ਅਸੀਂ ਮੋਹਾਲੀ ਮੋਰਚਾ ਲਾਤਾ।
ਹੂੰ ਤੁਸੀਂ ਵੀ ਸੀ ਮੋਰਚੇ 'ਚ?
ਹਾਂ, ਮੈਂ ਹੀ ਮੋਢੀ ਤਾਂ ਮੈਂ ਹੀ ਸੀ।
ਓਕੇ।
ਮੋਹਾਲੀ ਅੰਬ ਸਾਹਿਬ ਗੁਰਦੁਆਰੇ ਦੇ ਇੱਕ ਸਾਈਡ 'ਤੇ ਲਾਤਾ ਉੱਥੇ।
ਹੂੰ
ਜਿਹੜੇ ਮੇਰੇ ਮਿੱਤਰ ਸੀ ਪੰਜ ਸੱਤ, ਉਹ ਲੈ ਕੇ।
ਹੂੰ
ਇਹ ਜਿਹਨੇ ਛਾਲ ਮਾਰੀ ਸੀ ਵੀ ਉੱਥੇ ਹੀ ਸੀ।
ਹੂੰ
ਚਲੋ ਅਸੀਂ ਮੋਹਾਲੀ ਸੰਗਤ ਜੁੜਦੀ ਜੁੜਦੀ ਬਹੁਤ ਜੁੜਨ ਲੱਗ ਗਈ, ਜੁੜਨ ਲੱਗ ਗਈ ਤੇ ਬਾਦਲ ਸਾਹਿਬ ਨੂੰ ਮਿਲ ਕੇ ਗਏ ਸੀ, ਮਿਲਣ ਆਏ ਘਰੇ, ਮੈਂ ਆਪ ਗਿਆ। ਮੈਂ ਬਾਦਲ ਸਾਹਿਬ, ਤੁਸੀਂ ਸਭ ਤੋਂ ਵੱਡੀ ਉਮਰ ਦੇ ਸਿੱਖਾਂ ਦੇ ਤੇ ਸਭ ਤੋਂ ਵੱਡੇ ਲੀਡਰ ਹੈ, ਤੇ ਤੁਹਾਡੇ ਮੁੰਡੇ ਜੇਲ੍ਹਾਂ 'ਚ ਬੈਠੇ ਆ, ਕੀ ਇਹ ਚੰਗੀ ਲੱਗਦੀ ਹੈ ਗੱਲ?
ਹੂੰ ਹੂੰ ਹਾਂ। ਬਾਦਲ ਸਾਹਿਬ ਦਾ ਕੀ ਰਿਐਕਸ਼ਨ ਸੀ ਫਿਰ ਉਸ 'ਤੇ?
ਬਾਦਲ ਸਾਹਿਬ ਕਹਿੰਦਾ ਉਹ ਮੈਨੂੰ ਹੀ ਮਾਰਨਗੇ ਫਿਰ ਇਹ। ਮੈਂ ਤੈਨੂੰ ਕਿਉਂ ਮਾਰਨਗੇ?
ਅੱਛਾ। ਹੂੰ ਦੋਨੋਂ ਇੰਨਾ ਡਰ ਲੱਗਦਾ ਸੀ?
ਜਦੋਂ ਤੂੰ ਉਹ ਡਰਦਾ ਸੀ, ਉਹ ਡਰਦਾ ਹੀ ਵੀ ਜੇ ਬਾਹਰ ਨਿਕਲੇ ਤਾਂ ਮੈਨੂੰ ਮਾਰਨਗੇ।
ਕਿਉਂ ਡਰ ਕਾਹਦਾ ਸੀ ਫਿਰ ਇੰਨਾ?
ਉਹਨੂੰ ਆਪਦਾ ਹੀ ਨੈਚੁਰਲੀ। ਫਿਰ ਮੈਂ ਉਹਨੂੰ ਕਿਹਾ ਵੀ ਤੈਨੂੰ ਕਿਉਂ ਮਾਰਨਗੇ, ਤੂੰ ਜੋ ਜੇਲ੍ਹਾਂ 'ਚੋਂ ਬਾਹਰ ਕੱਢੇਗਾ ਉਹਨੂੰ ਤੇ ਉਹ ਕਿਉਂ, ਤੈਨੂੰ ਮੈਂ ਮਿਲਾਊਂਗਾ, ਉਹ ਕਿਉਂ ਤੈਨੂੰ ਨਹੀਂ।
ਹੂੰ ਹੂੰ
ਫਿਰ ਉਹਨੇ ਕਾਫੀ ਕੋਸ਼ਿਸ਼ ਕੀਤੀ, ਇਹਦਾ ਜਿਹੜਾ OSD ਹੋਣਾ ਉਹਨੂੰ ਚਿੱਠੀਆਂ ਲੈ ਕੇ ਉੱਧਰ ਬਾਹਰਲੀਆਂ ਜੇਲ੍ਹਾਂ 'ਚ ਵੀ ਇੱਧਰੋਂ ਸਾਰੇ ਭੇਜਿਆ ਕੀਤਾ। ਗੱਲ ਸਾਰੇ ਸਹੀ ਵਧੀਆ ਹੋ ਗਈ ਸੀ ਬਾਹਰ ਆਉਣ ਦੀ।
ਹੂੰ
ਇਹਦਾ ਜਿਹੜਾ ਬਾਦਲ ਦਾ OSD ਹੈ, ਇੱਕ ਸੂਰਤ ਸਿੰਘ ਖਾਲਸਾ ਨੇ ਭੁੱਖ ਹੜਤਾਲ ਰੱਖੀ ਸੀ ਉਦੋਂ, ਪਾਣੀ ਵੀ ਛੱਡਤਾ ਸੀ।
ਹੂੰ ਹਾਂ। ਹੂੰ
ਉਹ ਇਹਦਾ OSD Gurdeep Singh Bathinda ਉਹਨੂੰ ਕਹਿੰਦਾ ਯਾਰ ਇਹਨੂੰ ਪਾਣੀ ਪਿਆ। ਫਿਰ ਉਹ ਕਹਿੰਦਾ ਤੂੰ ਪਿਆ।
ਹੂੰ ਹੂੰ
ਦੋਵਾਂ ਦੀ ਅਣਬਸ ਹੋ ਗਈ ਵੀ ਤੂੰ ਪਾਣੀ ਪਿਆ, ਤੂੰ ਪਾਣੀ ਪਿਆ, ਨਹੀਂ ਟੁੱਟ ਪੁੱਟ ਹੋ ਗਈ, ਉੱਥੇ ਲੜਦੇ ਗੱਲ ਵਿੱਚ ਚੱਲਦੀ।
ਉਹਦੇ ਉੱਥੇ ਹੀ ਲੜ ਪਏ। ਹੈਂ, ਵਿੱਚ ਵਿਚਾਲੇ ਹੀ ਰਹਿ ਗਈ ਗੱਲ ਫਿਰ।
ਐਡੀ ਗੱਲ ਵਧੀਆ ਬਣੀ ਸੀ।
ਹੂੰ
ਇਹਨੇ ਚਿੱਠੀਆਂ ਬਾਹਰ ਵੀ ਭੇਜਤੀਆਂ ਸੀ ਜਿਹੜੇ ਬਾਹਰਲੇ ਜੇਲ੍ਹਾਂ ਜਿਵੇਂ, ਤੇ ਬਸ ਉਹ ਇਹਨਾਂ ਨੇ ਬੇਵਕੂਫੀ ਕਰਕੇ, ਦੋਵਾਂ ਦੀ ਬੇਵਕੂਫੀ ਹੈ
ਹੂੰ ਲੋਕ ਇਹ ਵੀ ਮੰਨਦੇ ਨੇ ਵੀ ਬਾਦਲ ਪਰਿਵਾਰ ਨੇ ਨੁਕਸਾਨ ਵੀ ਬਹੁਤ ਕੀਤਾ ਅਕਾਲੀ ਦਲ ਪਾਰਟੀ ਦਾ, ਤੁਸੀਂ ਕੀ ਸੋਚਦੇ ਹੋ?
ਜਾਣੇ ਉਹਦੇ। ਜਿਵੇਂ ਮੈਂ ਕਹਿੰਦਾ ਉਹਦੇ ਮਨ 'ਚ ਬਾਦਲ 'ਚ ਡਰ ਸੀ, ਬਾਦਲ ਦੇ ਡਰ 'ਚ ਮੈਨੂੰ ਖਾੜਕੂ ਮਾਰਨਗੇ।
ਹੂੰ ਹੂੰ
ਜਿਵੇਂ ਮੈਨੂੰ ਉਹਨੇ ਕਿਹਾ, ਮੈਂ ਤੈਨੂੰ ਨਹੀਂ ਮਾਰਦੇ, ਤੂੰ ਜੋ ਜੇਲ੍ਹਾਂ 'ਚੋਂ ਬਾਹਰ ਕੱਢੇਂਗਾ ਤੈਨੂੰ ਕਿਉਂ ਮਾਰਨਗੇ?
ਹੂੰ
ਇੰਨਾ ਕੋਈ ਦੱਸਣ ਵਾਲਾ ਹੈ ਨਹੀਂ ਸੀ। ਮੈਂ ਉਹਦੇ ਕੋਲੇ ਜਾ ਕੇ ਉਹਦੇ ਘਰੇ ਇਕੱਲਾ ਮਿਲਿਆ ਜਾ ਕੇ, ਮੈਂ ਬਾਦਲ ਸਾਹਿਬ ਕੋਈ ਸਾਡੇ ਹਲਕੇ ਦਾ ਮੇਰਾ ਮੁਕਤਸਰ ਹੀ ਪਰਾਂ ਬੰਦਾ ਨਾਲ, ਮੈਂ ਕਿਹਾ ਇਸ ਤਰ੍ਹਾਂ ਨਹੀਂ, ਇਹ ਤੇਰੇ ਬੱਚੇ ਆ, ਤੂੰ ਸਭ ਤੋਂ ਵੱਡਾ ਤੇ ਤੂੰ ਹੀ ਕਰਨਾ। ਤੇ ਉਹ
ਇਹ ਵੀ ਕਾਰਨ ਬਣਿਆ ਕਿ ਜਿਹੜੇ ਜਿਵੇਂ DGP Saini ਵਰਗਿਆਂ ਨੂੰ, ਇਜ਼ਾਹਾਰ ਆਲਮ ਵਰਗਿਆਂ ਨੂੰ ਰੁਤਬਾ ਦਿੱਤਾ, ਉਹ ਚੀਜ਼ ਵੀ ਅਕਾਲੀ ਦਲ ਨੂੰ ਨਿਘਾਰ ਵੱਲ ਲੈ ਕੇ ਗਿਆ।
ਹਾਂ ਪੂਰਾ ਨਿਗਾਰ ਵਾਲਾ, ਪੂਰਾ ਨਿਗਾਰ ਵਾਲਾ, ਕਿਉਂਕਿ ਸੈਣੀ ਨੂੰ ਕੋਈ ਲਾਇਕ ਨਹੀਂ ਸੀ ਕਰਦਾ ਔਰ ਕਿਸੇ ਨਾਲ ਉਹ ਲਿਹਾਜ਼ ਨਹੀਂ ਸੀ ਕਰਦਾ, ਐਡਾ ਕੁੱਤਾ ਸੀ।
ਹੂੰ
ਉਹ ਦੂਜਾ ਵੀ ਜਿਹੜਾ ਤੁਸੀਂ ਦੱਸਿਆ ਉਹ ਵੀ ਬੰਦਾ ਕੁੱਤਾ ਸੀ।
ਇਜ਼ਾਹਾਰ ਆਲਮ।
ਹਾਂ, ਉਹਨੇ ਵੀ ਮੁੰਡੇ ਮਾਰੇ, ਇਹਨੇ ਵੀ ਮਾਰੇ ਮੁੰਡੇ।
ਹੂੰ ਫਿਰ ਇਹਨਾਂ ਨੂੰ ਸਤਿਕਾਰ ਇੰਨਾ, ਇਹਨਾਂ ਨੂੰ ਉੱਚ ਪਦਵੀਆਂ ਤੇ ਕਿਉਂ ਉਹਨਾਂ ਨੂੰ ਬਿਠਾ ਦਿੱਤਾ ਗਿਆ?
ਇਸੇ ਲਈ ਤਾਂ ਲੋਕ ਇਹਨਾਂ ਨੂੰ ਮਾੜਾ ਕਹਿੰਦੇ ਸੀ ਇਸੇ ਨੂੰ। ਹਾਲਾਂ ਮੈਨੂੰ ਸੈਣੀ ਨੇ ਘੱਟ ਤੋਂ ਘੱਟ 10 ਵਾਰ ਚੁੱਕਿਆ।
ਹੂੰ।
ਤੇ 10 ਵਾਰੀ ਇੰਨਾ ਟੌਰਚਰ ਤਸ਼ੱਦਦ ਕੀਤਾ, ਪਰ ਮੈਂ ਪਰਵਾਹ ਨਹੀਂ ਕੀਤੀ ਕਿਉਂਕਿ ਅੰਦਰੋਂ ਸੱਚ ਸੀ।
ਹੂੰ ਹੂੰ
ਦੋ ਵਾਰੀ ਤਾਂ ਬਾਦਲ ਟੌਹੜਾ ਨੇ ਛੁਡਾਇਆ ਮੈਨੂੰ ਜਾ ਕੇ, ਮਿਸੇ ਘਰੋਂ ਗਏ ਉੱਥੇ ਤੇ ਵੀ ਐਂ ਜਗ੍ਹਾ ਤੇ ਉਹਨਾਂ ਨੇ ਵੀ ਛੱਡ ਇਹਨੂੰ
ਹੂੰ ਹੂੰ ਐਸਐਸਪੀ ਰਹਿੰਦੇ ਸਮੇਂ
ਆ, ਉਦੋਂ ਐਸਐਸਪੀ ਰਹਿੰਦੇ ਸੀ।
ਜਦੋਂ ਡੀਜੀਪੀ ਲਾਇਆ ਫਿਰ ਤੁਸੀਂ ਕਿਹਾ ਨਹੀਂ ਵੀ ਇਹ ਤਾਂ ਉਹੀ ਬੰਦਾ ਜਿਹਨੇ ਇਸ ਤਰ੍ਹਾਂ?
ਉਦੋਂ ਆਪਾਂ ਤੋਂ ਕਿਹੜਾ ਪੁੱਛਿਆ ਇਹਨਾਂ ਨੇ ਕੰਜਰਾਂ ਨੇ, ਜਾਣੀ ਇੰਨਾ ਸੀ ਵੀ ਜਿਹੜਾ ਕੰਮ ਮੇਰਾ ਕੋਈ ਹੁੰਦਾ ਸੀ ਉਹ ਕਰਦੇ ਸੀ।
ਹੂੰ। ਹੁਣ ਅਕਾਲੀ ਦਲ ਉੱਭਰ ਸਕਦਾ? ਕਿਹੜੇ ਕਿਹੜੇ ਏਜੰਡਿਆਂ ਤੇ ਕੰਮ ਕਰਨਾ ਪਊ, ਕੀ ਲੱਗਦਾ ਤੁਹਾਨੂੰ? ਤੁਸੀਂ ਬਹੁਤ ਪੁਰਾਣੇ ਸਮੇਂ ਤੋਂ ਜੁੜੇ ਹੋਏ ਸੀ,
ਵੇਖੋ, ਅਕਾਲੀ ਦਲ ਉੱਭਰ ਸਕਦਾ ਲੋਕਾਂ ਦੇ, ਜਿਹੜਾ ਨਾ ਅਕਾਲੀ ਦਲ ਧਾਰਮਿਕ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਜਜ਼ਬਾਤ ਜੁੜੇ ਇਹਦੇ ਨਾਲ, ਪਰ ਗਾਂਹ ਬੰਦੇ ਸਿਆਣੇ ਚਾਹੀਦੇ ਆ।
ਲੋਕਾਂ ਦੇ ਜਜ਼ਬਾਤ ਜੁੜੇ ਹੋਏ ਨੇ। ਹੂੰ
ਬੰਦੇ ਇਹ ਨਹੀਂ ਵੀ ਅਕਾਲੀ ਦਲ ਦਾ ਨਾਂ ਲੈ ਕੇ ਤੇ ਲੁੱਟ ਫੁੱਟ ਕਰੀਏ ਤੇ ਐਂ ਕਰੀਏ।
ਹੂੰ
ਅੱਗੇ ਜਿਹੜੇ ਜਥੇਦਾਰ ਹੁੰਦੇ ਸੀ ਉਹਨਾਂ ਨੂੰ ਭਾਵੇਂ ਸਾਈਕਲ 'ਤੇ ਜਾਣਾ ਪੈਂਦਾ, ਪੈਦਲ ਜਾਣਾ ਪੈਂਦਾ, ਬੱਸ 'ਚ ਜਾਂਦਾ, ਗੱਡੀਆਂ ਗੁੱਡੀਆਂ ਨਹੀਂ, ਉਹ ਜਾ ਕੇ ਲੋਕਾਂ ਦੇ ਕੰਮ ਕਰਾਉਂਦੇ ਸੀ।
ਹੂੰ ਹੂੰ ਹੁਣ ਵਾਲੇ
ਉਹਨਾਂ ਵਾਲੇ ਕਹਿੰਦੇ ਵੀ ਪੈਸੇ ਸਿੱਟੋ ਉੱਥੇ ਅੰਦਰ, ਜਿਵੇਂ ਬਾਦਲ ਨੇ ਸਟੋਰ ਬਣਾਇਆ ਸੀ, ਇਹਦੇ ਘਰ ਵਾਲੇ ਨੇ, ਕੋਈ ਕੰਮ ਹੋਣਾ ਕਰਨਾ ਚੰਗਾ ਉੱਧਰ ਸਿੱਟਿਓ ਅੰਦਰ, ਪੈਸੇ ਬਣਾ ਕੰਮ ਨਹੀਂ।
ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ ਸੀ। ਤੁਸੀਂ ਦੇਖਿਆ ਆਪ?
ਹਾਂ, ਬਹੁਤ ਬੰਦੇ ਆਉਂਦੇ ਸੀ।
ਹੂੰ। ਕੋਈ ਘਟਨਾ ਇੱਕ ਦੱਸਣੀ ਹੋਵੇ ਜੇ ਉਹ ਗੱਲ ਦੀ ਤੁਹਾਡੇ ਧਿਆਨ 'ਚ ਹੋਵੇ, ਜੇ ਕੋਈ ਯਾਦ ਆਉਂਦੀ ਹੋਵੇ।
ਘਟਨਾ ਇਸ ਤਰ੍ਹਾਂ ਹੈ, ਬਠਿੰਡੇ ਤੋਂ ਮੇਰੇ ਮਿੱਤਰ ਸੀ ਇੱਕ, ਉਹ ਯਾਰ ਮੈਨੂੰ ਕਹਿੰਦੇ ਬਾਦਲ ਨੂੰ ਕਹੋ।
ਹੂੰ
ਮੈਂ ਕਿਹਾ ਯਾਰ ਬਾਦਲ ਨੂੰ ਕੀ ਕਹਿਣਾ, ਹੁਣ ਤੂੰ ਉਹ ਘਰ ਵਾਲੀ ਉਹਦੇ ਕੰਮ ਕਰਾਈ ਜਾਂਦੀ ਹੈ ਅਤੇ ਉਹਨੂੰ ਮਿਲੋ ਜਾ ਕੇ, ਪੈਸੇ ਮੰਗਦੀ ਹੈ ਦੇ ਦਿਓ।
ਹੂੰ ਹੂੰ
ਉਹ ਗਏ ਅਤੇ ਕੀ ਕੰਮ ਆ? ਕੰਮ ਹੈ, ਕੀ ਲਿਆਏ ਹੋ? ਇੰਨੇ ਕੁ ਲਿਆਏ ਜੀ। ਉਹ ਸਮਾਂ ਉਹਨਾਂ ਨੇ ਕੀਤਾ, ਬੜੇ ਤੇਜ਼ ਸੀ ਬੰਦੇ।
ਹੂੰ
ਮੈਂ ਜੀ ਐਵੇਂ ਕਾਗਜ਼ ਪੱਤਰ ਪਾ ਕੇ ਨਾ, ਕੋਈ ਵੇਚ ਤਾਂ ਹੈ ਨਹੀਂ ਸੀ ਉਹ, ਪਾ ਕੇ ਉਹਦੇ 'ਚ ਤੇ ਉਹ ਲੈ ਸੁੱਟਤਾ ਅਤੇ ਉੱਥੋਂ ਹੋਰ ਪੈਸੇ ਚੱਕ ਲਿਆ ਅੰਦਰੋਂ, ਅੰਦਰ ਪੈਸੇ ਢੇਰ ਲੱਗਿਆ ਸੀ ਨੋਟਾਂ ਦਾ, ਮੈਂ ਢੇਰ।
ਹਾਂ ਹਾਂ। ਕਿੰਨੇ ਕੁ ਪੈਸੇ? ਅੱਛਾ, ਉਹ ਲੋਕਾਂ ਨੇ ਦਿੱਤੇ ਹੋਏ ਸੀ ਕੰਮ ਕਰਾਉਣ ਦੇ ਬਦਲੇ?
ਹਾਂ, ਲੋਕਾਂ ਨੇ ਕੰਮ ਕਰਾਉਣ ਦੇ ਬਦਲੇ ਬਹੁਤ ਉਹ ਜਿਹੜੀ ਇਹਦੇ ਘਰ ਹਾਲ, ਉਹਦਾ ਅੰਤ ਪਤਾ ਕਿੰਨਾ ਮਾੜਾ ਹੋਇਆ ਮਰਨ ਵੇਲੇ ਬਾਦਲ ਦੇ ਘਰ ਵਾਲੇ ਦਾ ਹਾਲਤ ਬਹੁਤ ਮਾੜੇ ਹੋਏ ਸੀ।
ਹੂੰ ਹੂੰ ਹੂੰ
ਉਦੋਂ ਇਹੀ ਕੰਮ ਸੀ ਵੀ ਉਹ ਪੈਸੇ ਸਿੱਟੋ, ਅਤੇ ਕਈ ਜਿਹੜੇ ਤੇਜ਼ ਬੰਦੇ ਸੀ ਉਹ ਵਿੱਚ ਐਵੇਂ ਲੱਲਰ ਪੱਲਰ ਪਾ ਕੇ ਅਤੇ ਉਹ ਸਿੱਟਿਆ ਉਹਦੇ ਲਾ ਦਿੱਤੇ ਅਤੇ ਕੰਮ ਕਰਾ ਲਿਆ।
ਹੂੰ।
ਵੇਚ ਤਾਂ ਹੈ ਨਹੀਂ ਸੀ ਉਹ।
ਗਿਣਦੇ ਨਹੀਂ ਸੀ ਉਹ ਲੈਣ ਵੇਲੇ?
ਨਾ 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 ਨਾ, ਉਹ ਯਾਰ ਲੋਕ ਐਂ ਅੰਦਰ ਭਰਿਆ ਪਿਆ ਸੀ,
ਹਾਂ ਹਾਂ। ਸਟੋਰ ਬਣਾਇਆ ਹੋਇਆ ਸੀ ਕੋਈ?
ਸਟੋਰ ਬਣਾਇਆ ਸੀ ਪੈਸਿਆਂ ਦਾ।
ਗੇਟ ਨਹੀਂ ਕਿਵੇਂ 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 ਦਾ ਸੀ ਉਹ?
ਉਹ ਜਿਸ ਤਰ੍ਹਾਂ ਨਾ ਫਰਜ਼ ਕੀਤਾ ਇੱਧਰ ਬੈਠੇ ਇੱਥੇ ਕੰਮ ਹੈ, ਅਸੀਂ ਗੱਲਬਾਤ ਕੀਤੀ, ਹਾਂ ਕਿਵੇਂ ਹੈ, ਕੀ ਲਿਆਏ ਫਿਰ?
ਹਾਂ,
ਆਹ ਲਿਆਏ, ਚੰਗਾ, ਹਾਂ ਹਾਂ।
ਆਏਂ ਪੁੱਛਿਆ ਜਾਂਦਾ ਸੀ ਕੀ ਲੈ ਕੇ ਆਏ? ਹਾਂ।
ਅਤੇ ਉਹ ਕਹਿੰਦਾ ਜੀ ਆਹ ਲਿਆਇਆ, ਫਿਰ ਚੰਗਾ ਅੰਦਰ ਸਿੱਟੋ।
ਉਹ ਬੰਦਾ ਦੱਸਦਾ ਸੀ ਅਮਾਉਂਟ ਮੈਂ ਨਹੀਂ ਲੈ ਕੇ ਆਇਆ ਕਿ ਨਹੀਂ ਦੱਸਦਾ ਸੀ ਵੀ ਲੈ ਕੇ ਆਇਆ ਸੇਵਾ ਪਾਣੀ ਜਾਏ ਕਹਿੰਦਾ ਸੀ?
ਹਾਂ ਜੀ, ਆਪਾਂ ਲੈ ਕੇ ਆਏ। ਕਹਿਣਾ ਹੀ ਆ, ਉਹਨੇ ਕਿਹੜਾ ਗਿਣਨੇ ਸੀ 30,000 20,000 50,000 ਜਿੰਨਾ ਉਹਨੇ ਰੱਖਿਆ ਸੀ ਨਾ, ਉੱਥੇ ਅੰਦਰ ਸਿੱਟੋ ਕਮਰਾ।
ਹੂੰ। ਹੱਥ 'ਚ ਨਹੀਂ ਫੜਦੇ ਸੀ?
ਵੱਡੀ ਇੱਕ ਬੈਰਕ ਸੀ ਵੱਡੀ, ਉਹਦੇ 'ਚ ਅੰਦਰ ਸਿੱਟਿਆ ਹੁੰਦੇ ਸੀ।
ਹਾਂ। ਉਹ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ?
ਨਹੀਂ, ਖੁੱਲ੍ਹਾ ਦਰਵਾਜ਼ਾ, ਰਾਤ ਰੂਤ ਨੂੰ ਲਾ ਦਿੰਦੇ ਨੇ ਮਗਰੋਂ, ਅਤੇ ਉਦੋਂ ਦਰਵਾਜ਼ਾ ਖੁੱਲ੍ਹਾ ਹੁੰਦਾ ਸੀ।
ਖੁੱਲ੍ਹਾ ਸੀ। ਹੂੰ ਇਹ ਸਰਕਾਰ ਸਮੇਂ ਦੀਆਂ ਗੱਲਾਂ ਨੇ।
ਸਰਕਾਰ ਸਮੇਂ ਦੀ ਆ। ਬਾਦਲ ਖੁਦ ਕਹਿ ਦਿੰਦਾ ਸੀ, ਤੁਸੀਂ ਬੀਬਾ ਨੂੰ ਮਿਲੋ ਜਾ ਕੇ ਜੀ, ਉਹਨਾਂ ਨੂੰ ਮਿਲੋ, ਕੰਮ ਹੈ ਦਾ।
ਅੱਛਾ,
ਹਾਂ, ਖੁਦ ਕਹਿੰਦਾ ਸੀ।
ਵੀ ਉੱਧਰੋਂ ਕੰਮ ਹੋਣਗੇ।
ਹਾਂ, ਸੋ ਇਸ ਕੰਮ ਕਰਕੇ ਬਾਦਲ ਦਾ ਨੁਕਸਾਨ ਬਹੁਤ ਹੋਇਆ,
ਹਾਂ,
ਜਿਹੜਾ ਪੈਸੇ ਖਾਣ ਦਾ ਲਾਲਚ ਵਿੱਚ,
ਜਾਣੀ ਕਿ ਪਾਰਟੀ ਦੇ ਵਿੱਚੋਂ ਵਪਾਰ ਪੈਦਾ ਕਰ ਲਿਆ।
ਹਾਂ, ਵਪਾਰ ਪੈਦਾ ਕਰ ਲਿਆ ਉਹਨੇ ਨੁਕਸਾਨ ਕੀਤਾ।
ਹੌਲੀ ਹੌਲੀ ਹੁੰਦਾ ਹੋਇਆ ਇਹ ਹਾਲਾਤ ਬਣ ਗਏ ਅੱਜ।
ਆਹ ਗਿਰਾਵਟ ਵੱਲ। ਤੇ ਚਲੋ ਉਹ ਤਾਂ ਹਰ ਇੱਕ ਬੰਦੇ ਨੂੰ ਮਿਲਦਾ ਸੀ, ਜੱਫੀ 'ਚ ਲੈਂਦਾ ਸੀ, ਸਰਦਾਰ ਸਾਹਿਬ, ਸਰਦਾਰ ਸਾਹਿਬ।
ਹੁਣ ਦੇ ਪ੍ਰਧਾਨ ਚ ਕੁਆਲਿਟੀਆਂ ਹੈ ਪਾਰਟੀ ਦੇ ਵਿੱਚ ਪ੍ਰਧਾਨਗੀ ਕਰਨ ਦੀ, ਭਾਵੇਂ ਕਿ ਪ੍ਰਧਾਨ ਤਾਂ ਚਲੋ ਬਣੇ ਹੋਏ ਨੇ ਉਹ, ਅੱਧੇ ਲੀਡਰ ਉਹਨਾਂ ਨਾਲ ਨੇ ਤੇ ਦੂਜੇ ਪਾਸੇ ਨੇ।
ਹਾਂ,
ਤੁਸੀਂ ਕੀ ਸੋਚਦੇ ਹੋ?
ਕੁਆਲਿਟੀ ਨਾ ਹੋਣ ਕਰਕੇ ਫੇਲ ਹੋਇਆ ਉਹ।
ਹੂੰ
ਕੁਆਲਿਟੀ ਤਾਂ ਹੈ ਨਹੀਂ ਉਹਦੇ 'ਚ। ਕੁਆਲਿਟੀ ਨਾ ਹੋਣ ਕਰਕੇ ਲੋਕ ਲਾਈਕ ਨਹੀਂ ਕਰਦੇ। ਹੁਣ ਬਾਦਲ ਤਾਂ ਉੱਠ ਕੇ ਹਾਂਜੀ ਸਰਦਾਰ ਸਾਹਿਬ, ਹਰ ਇੱਕ ਨੂੰ ਕਹਿਣਾ ਸਰਦਾਰ ਸਾਹਿਬ, ਜੱਫੀ 'ਚ ਲੈ, ਛੋਟਾ ਬੰਦਾ ਹੋਵੇ ਜੱਫੀ 'ਚ ਲੈਣਾ, ਵੱਡੇ ਨੂੰ ਫਤਿਹ ਬੁਲਾਉਣੀ।
ਹੂੰ
ਤੇ ਇਹ ਤਾਂ ਢਿੱਡ ਕੱਢਿਆ ਤੇ ਇਹਨੇ ਕੋਈ ਇਹਨੂੰ ਅਕਲ ਹੀ ਹੈ ਨਹੀਂ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਤਾਂ ਟਕਸਾਲੀ ਲੀਡਰ ਗੁਰਨਾਮ ਸਿੰਘ ਸਿੱਧੂ ਸਾਨੂੰ ਕਈ ਜਾਣਕਾਰੀਆਂ ਸਾਂਝੀਆਂ ਕਰ ਰਹੇ ਸੀ ਕਿਸ ਤਰ੍ਹਾਂ ਅਕਾਲੀ ਦਲ ਨਿਘਾਰ ਵੱਲ ਗਿਆ। ਹੁਣ ਵੀ ਜੇਕਰ ਸੁਧਾਰ ਕਰਨਾ ਹੋਵੇ ਤਾਂ ਪੁਰਾਣੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਲੋੜ ਆ। ਜੇਕਰ ਉਹ ਪੁਰਾਣੇ ਸਿਧਾਂਤਾਂ ਨੂੰ ਅਪਣਾਇਆ ਜਾਵੇ ਤਾਂ ਪਾਰਟੀ ਉੱਪਰ ਵੱਲ ਜਾ ਸਕਦੀ ਹੈ, ਨਿਘਾਰ ਦੇ ਵਿੱਚੋਂ ਨਿਕਲ ਸਕਦੀ ਹੈ, ਮੁੜ ਆਪਣੇ ਪੈਰਾਂ ਤੇ ਖੜੀ ਹੋ ਸਕਦੀ ਹੈ। ਪਰ ਲੱਗਦਾ ਨਹੀਂ, ਜਿਸ ਤਰ੍ਹਾਂ ਹਰ ਰੋਜ਼ ਅਸਤੀਫਿਆਂ ਦੀ ਖਬਰ ਆਉਂਦੀ ਹੈ, ਪਰ ਲੱਗ ਨਹੀਂ ਰਿਹਾ ਕਿ ਪਾਰਟੀ ਦੇ ਵਿੱਚ ਸੁਧਾਰ ਹੋਵੇਗਾ। ਬਹੁਤੇ ਲੋਕ ਤਾਂ ਇਹੀ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣ, ਨਵਾਂ ਪ੍ਰਧਾਨ ਚੁਣਿਆ ਜਾਵੇ, ਨਵਾਂ ਢਾਂਚਾ ਚੁਣਿਆ ਜਾਵੇ, ਤਾਂ ਫਿਰ ਅਕਾਲੀ ਦਲ ਸੁਧਾਰ ਵੱਲ ਜਾ ਸਕਦਾ।
ਹੂੰ।
ਪਰ ਹੁਣ ਇਹ ਵੀ ਨਜ਼ਰਾਂ ਟਿੱਕੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਮਲਾ ਪਹੁੰਚਿਆ ਹੋਇਆ, ਮਾਫੀਆਂ ਮੰਗੀਆਂ ਜਾ ਰਹੀਆਂ ਨੇ ਵੀ ਜਿਹੜੀਆਂ ਸਾਤੋਂ ਗਲਤੀਆਂ ਹੋਈਆਂ ਉਹਨਾਂ ਤੋਂ ਸਾਨੂੰ ਮਾਫੀ ਮਿਲੇ। ਪਰ ਜਦੋਂ 30 ਤਰੀਕ ਨੂੰ ਫੈਸਲਾ ਹੋਵੇਗਾ ਤਾਂ ਉਦੋਂ ਵੀ ਬਹੁਤ ਕੁਝ ਉਹ ਤੈਅ ਕਰੇਗਾ ਕਿ ਅਕਾਲ ਤਖਤ ਸਾਹਿਬ ਵੱਲੋਂ ਕਿਹੜਾ ਫੈਸਲਾ ਆਉਂਦਾ। ਸਭ ਸਿੱਖ ਸੰਗਤਾਂ ਦੀਆਂ ਨਜ਼ਰਾਂ ਉਸ ਫੈਸਲੇ ਤੇ ਟਿਕੀਆਂ ਹੋਈਆਂ ਨੇ। 30 ਤਰੀਕ ਨੂੰ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਦੀ ਗਈ ਆ ਪੰਜ ਸਿੰਘ ਸਾਹਿਬਾਨਾਂ ਦੀ, ਉੱਥੋਂ ਮੀਟਿੰਗ ਦੇ ਵਿੱਚੋਂ ਫੈਸਲਾ ਨਿਕਲਣਾ ਹੈ। ਸਾਥੀ ਹਰਪਾਲ ਸਿੰਘ ਤੇ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਭੋਲੇ, Rozana Spokesman TV, Chandigarh.